ਖਹਿਰਾ ਸਾਹਿਬ ਹੁਣ ਤੁਹਾਡੇ ਸਾਹਮਣੇ ਹੀ ਹੈ ਸੰਗਰੂਰ ਤੋਂ, ਕੋਈ ਐਂ ਤਾਂ ਹੈ ਨਹੀਂ ਵੀ ਇਸ ਤਰ੍ਹਾਂ ਦੀ ਵੇਵ ਸੀ ਵੀ ਜੀ ਉਹ 1.75 ਲੱਖ 'ਤੇ ਹਾਰਨਗੇ, ਉਹਨਾਂ ਦੀ ਕੋਈ ਕੰਪੇਨ ਹੀ ਨਹੀਂ ਚੱਲ ਰਹੀ। ਕੰਪੇਨ ਬਲਕਿ ਉਹਨਾਂ ਦੀ ਸਭ ਤੋਂ ਵਧੀਆ ਚੱਲ ਰਹੀ ਸੀ, ਐਂ ਲੱਗਦਾ ਸੀ ਵੱਡੇ ਮਾਰਜਨ 'ਤੇ ਜਿੱਤਣਗੇ, ਪਰ 1.75 ਲੱਖ 'ਤੇ ਹਾਰਨਾ ਤਾਂ ਕਿਸੇ ਵੱਡੀ ਕੰਸਪੀਰੇਸੀ ਦਾ ਹਿੱਸਾ ਕਿਹਾ ਜਾ ਸਕਦਾ ਹੈ।
ਕਾਂਗਰਸ ਦੇ ਲੀਡਰ ਵੀ ਹੋ ਸਕਦੇ ਆ ਵਿੱਚ ਹੱਥ।
ਕਿਉਂ ਨਹੀਂ ਹੋ ਸਕਦੇ ਜੀ? ਮੈਚ ਖੇਡੇ ਜਾ ਸਕਦੇ ਨੇ ਫਿਕਸ ਕਰਕੇ, ਤਾਂ ਫਿਰ ਪੋਲੀਟਿਕਸ 'ਚ ਕਿਹੜਾ ਫਿਕਸਿੰਗ ਹੁੰਦੀ ਨਹੀਂ? ਕੌਣ ਕਹਿੰਦਾ ਨਹੀਂ ਹੁੰਦੀ? ਹੁਣ ਆਪਣੇ ਸਾਹਮਣੇ ਸਾਰਾ ਕੁਛ ਹੋ ਹੀ ਰਿਹਾ। ਤਿੰਨ ਸੀਟਾਂ ਸ਼ਰੇਆਮ ਹਾਰੀਆਂ ਨੇ, ਇਹਨਾਂ 'ਚੋਂ ਤਿੰਨੇ ਸੀਟਾਂ ਜਿੱਤਣ ਵਾਲੀਆਂ ਸੀ। ਵੀ ਸਾਡੇ ਕੁਛ ਬੰਦੇ ਸਿੱਧੂ ਸਾਹਿਬ ਦੇ ਨਾਲ ਜਿਹੜੇ ਖੜ੍ਹੇ ਸੀਗੇ, ਉਹਨਾਂ ਨੂੰ ਇਹਨਾਂ ਨੇ ਪਾਰਟੀ 'ਚੋਂ ਕੱਢਿਆ ਹੋਇਆ ਸੀ, ਸਸਪੈਂਡ ਕੀਤਾ ਹੋਇਆ ਸੀ, ਠੀਕ ਹੈ ਨਾ। ਅਸੀਂ ਇਕੱਲੇ ਇਕੱਲੇ ਕੈਂਡੀਡੇਟ ਨੂੰ ਇਹ ਬੇਨਤੀ ਕੀਤੀ ਦਿਲੋਂ ਵੀ ਅਸੀਂ ਵੀ ਨਾਲ ਤੁਰਨਾ ਚਾਹੁੰਦੇ ਹਾਂ, ਪਰ ਤੁਸੀਂ ਯਾਰ ਇਹ ਕਹਿ ਕੇ ਜਿਹੜੇ ਬੰਦੇ ਸਾਡੇ ਸਸਪੈਂਡ ਕੀਤੇ ਹੋਏ ਉਹਨੂੰ ਬਹਾਲ ਕਰਾ ਦਿਓ। ਫਿਰ ਬਹਾਲ ਕਿਉਂ ਨਹੀਂ ਕੀਤੇ ਉਹ? ਜਦੋਂ ਦੂਜੀਆਂ ਪਾਰਟੀਆਂ ਦੇ ਬੰਦੇ ਰਲਾ ਕੇ ਟਿਕਟਾਂ ਦਿੱਤੀਆਂ ਜਾ ਸਕਦੀਆਂ, ਮੈਨੂੰ ਐ ਦੱਸੋ ਬਹਾਲ ਕਰਕੇ ਕੋਈ ਤਨਖਾਹ ਦੇਣੀ ਸੀ, ਕੋਈ ਏਰੀਅਰ ਦੇਣਾ ਸੀ ਪੁਰਾਣਾ, ਸੋਥੋਂ ਕੋਈ ਅਗਲਾ ਪ੍ਰਮੋਸ਼ਨ ਮੰਗਦਾ ਸੀ ਵੀ ਜਾਓ। ਹੁਣ ਸਿੱਧੂ ਇੱਕ ਓਨੈਸਟ ਅਤੇ ਵਧੀਆ ਜਾਣੀ ਕ੍ਰੈਡੀਬਿਲਟੀ ਵਾਲਾ ਲੀਡਰ ਹੈ, ਇੰਟੈਲੀਜੈਂਟ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਇਨਵੋਲਵ ਕਰਨਾ ਬਣਦਾ ਸੀ, ਤਾਂ ਘੱਟੋ ਘੱਟ ਜਾਣੀ ਮਤਲਬ ਕਿ ਇੱਕ ਅੱਧੀ ਸੀਟ ਆਪਾਂ ਹੋਰ ਜਿੱਤ ਸਕਦੇ ਸੀ। ਉਹਨਾਂ ਨੂੰ ਜੇ ਨਹੀਂ ਇਨਵੋਲਵ ਕੀਤਾ ਜਾਂ ਉਹਨਾਂ ਨੂੰ ਇਗਨੋਰ ਕੀਤਾ ਗਿਆ ਤਾਂ ਕੁਦਰਤੀ ਹੈ ਕਾਂਗਰਸ ਨੇ ਖਮਿਆਜਾ ਭੁਗਤਿਆ। ਦੇਖੋ, ਪਾਰਟੀਆਂ 'ਚ ਇੱਕ ਡਰ ਹੁੰਦਾ ਵੀ ਯਾਰ ਜੇ ਉਹ ਅੱਗੇ ਆ ਗਿਆ ਤਾਂ ਕੁਦਰਤੀ ਹੈ ਲੋਕ ਉਹਨੂੰ ਸੁਣਨਗੇ, ਲੋਕ ਉਹਦੀ ਕਦਰ ਕਰਦੇ ਨੇ ਦਿਲੋਂ।
ਗੱਲਬਾਤ ਕਰਾਂਗੇ ਅੱਜ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਰਾਜਨੀਤੀ ਦੇ ਵਿੱਚ ਉਤਰਾਅ ਚੜ੍ਹਾਅ ਨੂੰ ਲੈ ਕੇ। ਸਾਡੇ ਨਾਲ Navjot Singh Sidhu ਦੇ ਕਰੀਬੀ ਸਾਬਕਾ ਵਿਧਾਇਕ Nazar Singh Manshahia ਨੇ। ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ 2022 ਦੇ ਵਿੱਚ ਦੇਖਿਆ ਸੀ ਬੜਾ ਬਦਲਾਅ ਹੋਇਆ, ਲੋਕਾਂ ਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ ਪੰਜਾਬ ਦੇ ਵਿੱਚ ਲੋਕ ਵੋਟਰਾਂ ਨੇ, ਪਰ ਹੁਣ ਜਿਹੜੇ ਐਮਪੀ ਦੀਆਂ ਵੋਟਾਂ ਸੀਗੀਆਂ ਤਾਂ ਕਾਫੀ ਲੋਕ ਸਭਾ ਦੀਆਂ ਚੋਣਾਂ 'ਚ ਕਾਫੀ ਫੇਰ ਬਦਲਾਅ ਹੋਇਆਗਾ।
ਵੱਡੇ ਵੱਡੇ ਦਮਗਜੇ ਮਾਰੇ ਸੀ, ਉਹਨਾਂ ਦੇ ਬੰਦਾ ਕੋਈ ਨੇੜੇ ਵੀ ਨਾ ਉਤਰੇ। ਮੁੱਖ ਮੰਤਰੀ ਸਾਹਿਬ ਜਿਹੜੇ ਦੂਜਿਆਂ ਨੂੰ ਤਾਂ ਇਹ ਕਹਿੰਦੇ ਸੀ ਵੀ ਜੇ ਇਹਨੂੰ ਇੰਨਾ ਖਤਰਾ ਹੈ, ਇਹ ਛੱਡ ਕੇ ਫਿਰ ਕਿਉਂ ਲੀਡਰੀ ਕਰਦੇ ਨੇ ਜੀ, ਇਹ ਆਪਦੇ ਪੋਲਟਰੀ ਫਾਰਮ ਖੋਲ੍ਹ ਲੈਣ, ਆਹ ਕਰ ਲੈਣ, ਉਹ ਕਰ ਲੈਣ। ਅਤੇ ਆਪ ਉਹਨਾਂ ਨੇ ਦੇਖੋ, ਜੇ ਪਹਿਲਾ CM 40 ਗੱਡੀਆਂ ਨਾਲ ਲੈ ਕੇ ਚੱਲਦਾ ਸੀ, ਇਹ ਉਹ 'ਚੋਂ 4 ਵੀ ਘਟਾ ਦਿੰਦੇ ਵੀ 36 ਲੈ ਕੇ ਚੱਲਦੇ, ਤਾਂ ਵੀ ਲੋਕ ਐਂ ਕਹਿੰਦੇ ਯਾਰ ਕੁਛ ਤਾਂ ਘਟਾਇਆ। ਇਸ ਮੈਂ 40 ਦੀ ਬਜਾਏ 45 ਕਰਤੀਆਂ। ਆਪਦੇ ਪਰਿਵਾਰਕ ਮੈਂਬਰਾਂ 'ਤੇ, ਦੂਜਿਆਂ ਦੇ ਪਾਰਟੀਆਂ ਦੇ 'ਤੇ ਪਹਿਲਾਂ ਕਹਿੰਦੇ ਪਿਤਾ ਪੁਰਖੀ ਹੈ ਜੀ, ਪੁੱਤਰ ਮੋਹ ਹੈ ਜੀ, ਇਹ ਹੈ ਜੀ। ਤੁਸੀਂ ਯਾਰ ਸਿਕਿਉਰਿਟੀ, ਤੁਸੀਂ ਹਰ ਤਰ੍ਹਾਂ ਦੀ ਫੈਸਿਲਿਟੀ ਆਪਦੇ ਪਰਿਵਾਰਕ ਮੈਂਬਰਾਂ ਨੂੰ ਦੇਣੀ ਸ਼ੁਰੂ ਕਰਤੀ। ਤੁਸੀਂ ਆਮ ਆਦਮੀ ਪਾਰਟੀ ਵਾਲੇ ਤਾਂ ਕੋਈ ਗੱਲ ਹੀ ਨਹੀਂ ਕੀਤੀ, ਤੁਸੀਂ ਤਾਂ ਖਾਸ ਵੀ ਟਪਾ ਤੇ। ਇਸ ਕਰਕੇ ਲੋਕਾਂ 'ਚ ਇਸ ਪਾਰਟੀ ਦਾ ਗ੍ਰਾਫ ਡਾਊਨ ਹੋਇਆ ਹੋਇਆ ਸੀ, ਲੋਕ ਅੱਕੇ ਹੋਏ ਹੋਏ ਸੀ, ਉਹ ਅਲਟਰਨੇਟਿਵ ਭਾਲਦੇ ਸੀ। ਅਲਟਰਨੇਟਿਵ ਤੌਰ 'ਤੇ ਫਿਰ ਉਹਨੇ ਕਾਂਗਰਸ ਨੂੰ ਚੁਣ ਲਿਆ।
ਅਮਰਿੰਦਰ ਸਿੰਘ ਰਾਜਾ ਵੜਿੰਗ 'ਤੇ ਬੜੇ ਇਲਜ਼ਾਮ ਲਾ ਰਹੇ ਸੀਗੇ ਸੀਐਮ ਸਾਹਿਬ ਵੀ ਬਾਡੀਆਂ ਦੇ ਵਿੱਚ ਘਪਲਾ ਕੀਤਾ, ਇਹਨੂੰ ਅੰਦਰ ਕਰਾਂਗੇ। ਬਾਦਲ ਪਰਿਵਾਰ 'ਤੇ ਇਲਜ਼ਾਮ ਲਾਏ ਬੇਅਦਬੀਆਂ ਦਾ, ਹੋਰ ਦਾ। ਕਿੱਥੋਂ ਕੀ ਕਾਰਨ ਕੀ ਆ ਫਿਰ, ਕਿਉਂ ਨਹੀਂ ਕਾਰਵਾਈ ਹੁੰਦੀ, ਕਿ ਇਕੱਲੀ ਬਿਆਨਬਾਜ਼ੀ ਰਹਿੰਦੀ ਹੈ ਜੀ ਰਾਜਨੀਤੀ 'ਚ?
ਦੇਖੋ, ਦੋ ਚੀਜ਼ਾਂ ਹੁੰਦੀਆਂ ਜੀ। ਜਦੋਂ ਤੁਸੀਂ ਕੋਈ ਇਲਜ਼ਾਮ ਲਾਉਣੇ ਹੋ ਕਿਸੇ 'ਤੇ, ਠੀਕ ਹੈ, ਉਹਦੇ ਕੋਲੇ ਕੋਈ ਪ੍ਰੂਫ ਹੋਣਾ ਚਾਹੀਦਾ। ਜੇ ਤੁਸੀਂ ਪ੍ਰੂਫ ਹੈਗਾ ਤੁਹਾਡੇ ਕੋਲੇ ਅਤੇ ਤੁਸੀਂ ਉਹ ਤੋਂ ਭੱਜਦੇ ਹੋ, ਜਿਵੇਂ ਐਗਜ਼ਾਮਪਲ ਦੇ ਤੌਰ ਤੇ ਸਾਡੇ ਤੋਂ ਪੋਸਟਰ ਲਵਾ ਲਵਾ ਕੇ ਮਜੀਠੀਏ ਤੇ ਇਲਜ਼ਾਮ ਲਾਇਆ ਵੀ ਇਹ ਚਿੱਟੇ ਕਾ ਤਸਕਰ ਹੈ, ਠੀਕ ਹੈ, ਪੋਸਟਰ ਲਵਾਤੇ ਤੇ ਕੇਜਰੀਵਾਲ ਜੀ ਮਾਫੀ ਮੰਗੇ।
ਬੇਅਦਬੀ ਕਾਂਡ ਸੀਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, 5 ਸਾਲ ਕਾਂਗਰਸ ਵੀ ਰਹੀ, ਉਹ ਵੀ ਕਹਿੰਦੇ ਰਹੇ ਵੀ ਬੇਅਦਬੀ ਦਾ ਅਸੀਂ ਇਨਸਾਫ ਦਿਵਾਵਾਂਗੇ। ਹੁਣ ਆਮ ਆਦਮੀ ਪਾਰਟੀ ਵੀ ਵੋਟਾਂ ਦੇ ਵਿੱਚ ਪ੍ਰਚਾਰ ਕਰਦੀ ਰਹੀ, ਪਰ ਹਾਲੇ ਤੱਕ ਨਹੀਂ ਇਨਸਾਫ ਮਿਲਿਆ। ਕੀ ਕਾਰਨ ਆ? ਇਹ ਠੰਡੇ ਬਸਤੇ 'ਚ ਪਾਇਆ ਹੋਇਆ ਜਾਂ ਵੋਟਾਂ ਬਟੋਰਨ ਲਈ, ਵੋਟਾਂ ਵੇਲੇ ਜ਼ਿਆਦਾ?
ਇਹ ਕ੍ਰਾਈਮ ਤਾਂ ਜਾਣੀ rarest of the rare crime ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਬੰਦਾ ਕੋਈ ਚੱਕ ਕੇ ਲੈ ਗਿਆ ਹੋਵੇ, ਉਦੋਂ ਬਾਅਦ ਪੱਤਰੇ ਪਾੜ ਕੇ ਖਿਲਾਰ ਰਿਹਾ ਤੇ ਅਕਾਲੀ ਸਰਕਾਰ ਨੇ ਕੁਛ ਨਹੀਂ ਕੀਤਾ। ਚਲੋ ਲੋਕਾਂ ਨੇ ਗੁੱਸਾ ਕੱਢਤਾ ਵੀ ਉਹਨੇ ਸਰਕਾਰ ਤੋਰਤੀ। ਦੂਜੇ ਪਾਸੇ ਜੇ ਆਪਣੇ ਕਾਂਗਰਸ ਸਰਕਾਰ ਆਈ, ਉਹਨਾਂ ਦੇ ਸਪੈਸ਼ਲ ਸੈਸ਼ਨ ਕਾਲ ਕੀਤਾ ਹੋਵੇ, ਜਿੱਥੇ ਜਿਹੜੀ ਮਤਲਬ ਕਿ ਮੈਂ ਦੇਖਿਆ ਉੱਥੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਬੋਲਦੇ, ਉੱਥੇ ਇੱਕ ਦੋ ਬੰਦੇ ਹਰਮੰਦਰ ਸਿੰਘ ਗਿੱਲ ਬੋਲੇ ਪੱਟੀ ਵਾਲੇ ਇਸੇ ਇਸ਼ੂ 'ਤੇ ਪੂਰੇ ਧੜੱਲੇ ਨਾਲ। ਅਤੇ ਨਵਜੋਤ ਸਿੰਘ ਸਿੱਧੂ ਨੇ ਤਾਂ ਇੱਥੋਂ ਤੱਕ ਪਹੁੰਚ ਗਏ, ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਗੋਡਰੀਆਂ ਲਾ ਕੇ ਸੀਐਮ ਮੂਹਰੇ ਝੋਲੀ ਫੈਲਾਈ ਵੀ ਇਹਦਾ ਇਨਸਾਫ ਜ਼ਰੂਰ ਦਿਓ ਜੀ, ਬਾਕੀ ਸਭ ਛੱਡੋ। ਇੱਥੋਂ ਤੱਕ ਉਹ ਪਹੁੰਚੇ ਅਤੇ ਹਰੇਕ ਇਸ਼ੂ 'ਤੇ ਜਾਣੀ ਉਹ ਇੱਥੇ ਤੱਕ ਆਏ। ਇਹਨਾਂ ਨੇ ਸੁਖਪਾਲ ਸਿੰਘ ਖਹਿਰਾ ਨੇ ਉੱਥੇ ਕਾਨਫਰੰਸ ਕਰਕੇ ਚੱਲ ਕੇ ਜਾਣੀ ਉੱਥੇ ਪੈਦਲ ਮਾਰਚ ਕਰਕੇ ਇਨਸਾਫ ਮੰਗਿਆ। ਸਭ ਨੂੰ ਪਤਾ ਹੈ, ਮੇਰੇ ਹੱਥ 'ਚ ਓਡਾ ਵੱਡਾ ਇਕੱਠ ਕੋਈ ਨਹੀਂ ਸੀ, ਸਾਰਿਆਂ ਨੇ ਕੋਸ਼ਿਸ਼ ਕੀਤੀ ਪਰ ਇਨਸਾਫ ਨਹੀਂ ਮਿਲਿਆ। ਤਾਂ ਕੁਦਰਤੀ ਤੌਰ 'ਤੇ ਇਹ ਨਾਰਾਜ਼ ਹੋ ਕੇ ਲੋਕਾਂ ਨੇ ਜਿਹੜਾ ਅਕਾਲੀਆਂ ਨਾਲ ਕੀਤਾ ਸੀ, 17-18 MLA ਜਿੱਤੇ ਸੀ, ਉਹੀ ਕੰਮ ਕਾਂਗਰਸ ਨਾਲ ਕੀਤਾ, 18 MLA ਜਿੱਤੇ, ਠੀਕ ਹੈ। ਅਤੇ ਜਿਹੜੀ ਸਰਕਾਰ ਆਈ ਸੀ ਇਹ ਕਹਿ ਕੇ ਵੀ ਅਸੀਂ 24 ਘੰਟੇ 'ਚ, ਇੱਕ ਤਾਂ ਮੈਂ ਦੇਖਿਆ ਇਹਨਾਂ 'ਚ ਇਹ ਬਹੁਤ ਉਹ ਹੈ ਵੀ ਐਡਾ ਵੱਡਾ ਦਮਗਜਾ ਮਾਰਨਗੇ, ਕਦੇ ਚੁਟਕੀ ਮਾਰ ਕੇ 5 ਮਿੰਟਾਂ 'ਚ, ਕਦੇ 24 ਘੰਟਿਆਂ 'ਚ, ਕਦੇ ਆਹ ਕਰ ਦਿਆਂਗੇ। ਖੁਦ ਜਾਣੀ ਉਹਨਾਂ ਨੇ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਜਦੋਂ ਪਾਰਟੀ 'ਚ ਰਲਾਇਆ ਤਾਂ ਮੇਰੇ ਖਿਆਲ 'ਚ ਇੰਨੀ ਪਬਲਿਸਿਟੀ ਕਿਸੇ ਦੇ ਨਹੀਂ ਕੀਤੀ ਹੋਣੀ ਪਾਰਟੀ 'ਚ ਰਲਾਉਣ ਵੇਲੇ, ਵੀ ਸਾਡੇ ਕੋਲ ਇੱਕ ਬਹੁਤ ਕੱਟੜ ਇਮਾਨਦਾਰ IPS ਅਫਸਰ ਸਾਡੇ 'ਚ ਆ ਗਿਆ। ਸਾਰੇ ਮੇਰੇ ਪੰਜਾਬ ਦੇ ਵਿੱਚ ਫਲੈਕਸਾਂ ਲਾ ਲਾ ਕੇ ਪੂਰੀ ਮਸ਼ਹੂਰੀ ਕੀਤੀ, ਪਰ ਕੰਵਰ ਵਿਜੇ ਪ੍ਰਤਾਪ ਸਿੰਘ ਜਿਹਦੇ ਸਿਰ 'ਤੇ ਉਹਨਾਂ ਨੇ ਇਹ ਦਮਗਜ਼ਾ ਮਾਰਿਆ ਸੀ, ਇਹ ਵਾਅਦਾ ਕੀਤਾ ਸੀ ਲੋਕਾਂ ਨਾਲ ਵੀ 24 ਘੰਟੇ 'ਚ ਦੋਸ਼ੀਆਂ ਨੂੰ ਅਸੀਂ ਫੜ ਲਾਂਗੇ, ਅੰਦਰ ਦੇ ਦਿਆਂਗੇ, ਅਤੇ 24 ਘੰਟੇ ਕੀ ਜੀ 24 ਮਹੀਨੇ ਲੰਘ ਗਏ, 24 ਮਹੀਨਿਆਂ ਤੋਂ ਬਾਅਦ ਵੀ ਕੁਛ ਨਹੀਂ ਹੋਇਆ। ਬਲਕਿ ਉਹਨੂੰ ਉਸ ਇਸ਼ੂ 'ਤੇ ਵਿਧਾਨ ਸਭਾ 'ਚ ਗੱਲ ਕਰਨ ਲਈ 5 ਮਿੰਟ ਨਹੀਂ ਦਿੰਦੇ, ਅਤੇ ਇੱਦੂ ਵੱਡੀ ਫਿਰ ਗੁਰੂ ਨਾਲ ਧਰੋਹ ਕੀ ਹੋ ਸਕਦਾ ਹੈ? ਫਿਰ ਕੁਦਰਤੀ ਹੈ, ਲੋਕਾਂ ਨੇ ਫਿਰ ਇਹਨਾਂ ਨਾਲ ਵੀ ਤਾਂ ਉਵੇਂ ਹੀ ਕਰਨੀ ਸੀ ਜਿਵੇਂ ਉਹਨਾਂ ਨਾਲ ਕੀਤਾ।
ਤੁਸੀਂ ਗੱਲ ਕੀਤੀ ਹੈ ਸੁਖਪਾਲ ਖਹਿਰਾ ਦੀ ਤੇ ਨਵਜੋਤ ਸਿੱਧੂ ਦੀ, ਵੀ ਝੋਲੀ ਅੱਡ ਕੇ ਵੀ ਇਨਸਾਫ ਦੀ ਗੱਲ ਕੀਤੀ, ਆਵਾਜ਼ ਨਿਧੜਕ ਲੀਡਰ ਤੁਸੀਂ ਕਹਿੰਦੇ ਹੋ ਉਹਨਾਂ ਨੂੰ, ਬੇਬਾਕੀ ਨਾਲ ਬੋਲਦੇ, ਇਹ 'ਚ ਕੋਈ ਸ਼ੱਕ ਨਹੀਂ। ਅਗਰ ਉਹ ਪਾਵਰ 'ਚ ਹੁੰਦੇ ਕਾਂਗਰਸ ਦੇ ਰਾਜ ਦੇ ਵਿੱਚ, ਕੀ ਲੱਗਦਾ ਸੀਗਾ ਇਨਸਾਫ ਮਿਲ ਜਾਣਾ ਸੀਗਾ?
ਦੇਖੋ, ਇਸ ਤਰ੍ਹਾਂ ਹੁੰਦਾ ਹੈ, ਕਈ ਬੰਦਿਆਂ ਦੀ ਨਾ ਕ੍ਰੈਡੀਬਿਲਟੀ ਇਸ ਤਰ੍ਹਾਂ ਦੀ ਇੱਕ ਲੋਕਾਂ ਦੇ ਵਿੱਚ ਘਰ ਕਰ ਜਾਂਦੀ ਹੈ, ਜਿੱਥੇ ਲੋਕਾਂ ਨੂੰ ਇਹ ਲੱਗਦਾ ਵੀ ਹਾਂ ਇਹ ਇਨਸਾਫ ਕਰਨਗੇ।
ਜਦੋਂ ਵੀ ਕੋਈ ਲੀਡਰ ਚੁਣਿਆ ਜਾਂਦਾ, ਲੋਕ ਇਸੇ ਕਰਕੇ ਚੁਣਦੇ ਨੇ ਉਹਨੂੰ, ਜਦੋਂ ਉਹਨੂੰ ਐਂ ਜੇ ਲੱਗਣਾ ਵੀ ਹਾਂ ਇਹਨੂੰ ਅੱਗੇ ਲੈ ਕੇ ਆਓ, ਇਹ ਕਰੂਗਾ, ਠੀਕ ਹੈ। ਪਰ ਕਿਤੇ ਨਾ ਕਿਤੇ ਜਾਣੀ ਉਹਨਾਂ ਨਾਲ ਵੀ ਧੋਖਾ ਹੀ ਹੋਇਆ, ਚਾਹੇ ਉਹ ਮੰਗਦਾ ਸੀ ਇਨਸਾਫ, ਚਾਹੇ ਉਹ ਮੰਗਦਾ ਸੀ। ਉਹ ਤਾਂ ਹੁਣ ਵੀ ਜਾਂਦੇ ਨੇ, ਠੀਕ ਹੈ ਨਾ, ਜਦੋਂ ਵੀ ਕਦੇ ਕੋਈ ਬੁਲਾਉਂਦਾ ਜਾਂ ਆਪਦੀ ਮਰਜ਼ੀ ਨਾਲ ਵੀ ਉੱਥੇ ਜਾ ਕੇ ਉਹ ਪ੍ਰੈਸ ਕਾਨਫਰੰਸ ਕਰਦੇ ਨੇ, ਮੰਗਦੇ ਨੇ, ਯਾਦ ਕਰਾਉਂਦੇ ਨੇ ਸਰਕਾਰ ਦੇ। ਜਦੋਂ ਤੁਸੀਂ ਵਿਰੋਧੀ ਪਾਰਟੀ 'ਚ ਹੁੰਦੇ ਹੋ ਤਾਂ ਕੁਦਰਤੀ ਤੌਰ 'ਤੇ ਤੁਸੀਂ ਤਾਂ ਯਾਦ ਹੀ ਕਰਾ ਸਕਦੇ ਹੋ, ਮੁੱਦਾ ਚੱਕ ਹੀ ਸਕਦੇ ਹੋ, ਪਰ ਸੈਟਲ ਤਾਂ ਫਿਰ ਵੀ ਸਰਕਾਰ ਨੇ ਕਰਨਾ ਹੁੰਦਾ।
ਕੀ ਲੱਗਦਾ ਬੇਬਾਕੀ ਬੋਲਣ ਵਾਲੇ ਲੀਡਰਾਂ ਨੂੰ ਖਮਿਆਜਾ ਭੁਗਤਣਾ ਪੈਂਦਾ ਪਾਰਟੀ 'ਚ?
ਦੇਖੋ, ਖਮਿਆਜਾ ਉਹਨਾਂ ਚੀਜ਼ਾਂ ਦਾ ਭੁਗਤਣਾ ਪੈਂਦਾ ਜਿੱਥੇ ਤੁਹਾਡੀ ਜਿਹੜੀ ਲਾਈਨ ਹੁੰਦੀ ਹੈ ਉਹ ਤੁਹਾਡੀ ਲੀਡਰਸ਼ਿਪ ਦੇ ਅਗੇਂਸਟ ਹੁੰਦੀ ਹੈ। ਜੇ ਲੀਡਰਸ਼ਿਪ ਕਰਪਟ ਹੋਵੇ ਤਾਂ ਨੈਚੁਰਲੀ ਤੁਸੀਂ ਇਮਾਨਦਾਰੀ ਦੀ ਗੱਲ ਕਰੋਗੇ ਤਾਂ ਵੀ ਤੁਹਾਨੂੰ ਖਮਿਆਜਾ ਭੁਗਤਣਾ ਪਊ। ਜੇ ਲੀਡਰਸ਼ਿਪ ਇਮਾਨਦਾਰ ਹੈ, ਤੁਸੀਂ ਕਰਪਟ ਕਿਸੇ ਲਾਈਨ ਨੂੰ ਟੋ ਕਰੋਗੇ ਤਾਂ ਵੀ ਤੁਹਾਨੂੰ ਖਮਿਆਜਾ ਭੁਗਤਣਾ ਪਊਗਾ। ਐਂ ਤਾਂ ਹੋ ਨਹੀਂ ਸਕਦਾ ਵੀ ਤੁਸੀਂ ਜੇ ਉਹਨਾਂ ਦੀ ਹਾਂ 'ਚ ਹਾਂ ਮਿਲਾਈ ਜਾਂਦੇ ਹੋ, ਫਿਰ ਤੁਸੀਂ ਕਰਪਟ ਹੋ, ਤੁਸੀਂ ਇਮਾਨਦਾਰ ਹੋ, ਕੋਈ ਨੂੰ ਫਿਰ ਕੋਈ ਫਰਕ ਨਹੀਂ ਪੈਂਦਾ, ਉਹ ਤੁਹਾਨੂੰ ਐਡਜਸਟ ਕਰ ਲੈਂਦੇ ਨੇ। ਪਰ ਜਿੱਥੇ ਉਹਨਾਂ ਨੂੰ ਇਹ ਲੱਗੇ ਵੀ ਇਹ ਬੰਦੇ ਨੂੰ ਨਾਲ ਬਿਠਾਉਣਾ ਸਾਡੇ ਲਈ ਖਤਰਨਾਕ ਹੈ, ਤਾਂ ਫਿਰ ਉੱਥੇ ਕੁਦਰਤੀ ਤੌਰ 'ਤੇ ਹੈ ਜੇ ਤੁਹਾਨੂੰ ਪਾਰਟੀ ਤੋਂ ਪਾਸੇ ਕੀਤਾ ਜਾਂਦਾ ਹੈ, ਇਗਨੋਰ ਕੀਤਾ ਜਾਂਦਾ ਹੈ, ਉਹ ਖਮਿਆਜਾ ਹੀ ਹੁੰਦਾ। ਉਹ ਚਾਹੇ ਤੁਸੀਂ ਲਾ ਲਓ ਨਵਜੋਤ ਸਿੰਘ ਸਿੱਧੂ ਨੇ ਸਾਈਡਲਾਈਨ ਕੀਤੇ ਹੋਏ ਨੇ, ਚਾਹੇ ਖਹਿਰਾ ਸਾਹਿਬ ਹੁਣ ਤੁਹਾਡੇ ਸਾਹਮਣੇ ਹੀ ਹੈ ਸੰਗਰੂਰ ਤੋਂ, ਕੋਈ ਐਂ ਤਾਂ ਹੈ ਨਹੀਂ ਵੀ ਇਸ ਤਰ੍ਹਾਂ ਦੀ ਵੇਵ ਸੀ ਵੀ ਜੀ ਉਹ 1.75 ਲੱਖ 'ਤੇ ਹਾਰਨਗੇ, ਉਹਨਾਂ ਦੀ ਕੋਈ ਕੰਪੇਨ ਹੀ ਨਹੀਂ ਚੱਲ ਰਹੀ। ਕੰਪੇਨ ਬਲਕਿ ਉਹਨਾਂ ਦੀ ਸਭ ਤੋਂ ਵਧੀਆ ਚੱਲ ਰਹੀ ਸੀ, ਐਂ ਲੱਗਦਾ ਸੀ ਵੱਡੇ ਮਾਰਜਨ 'ਤੇ ਜਿੱਤਣਗੇ, ਪਰ 1.75 ਲੱਖ 'ਤੇ ਹਾਰਨਾ ਤਾਂ ਕਿਸੇ ਵੱਡੀ ਕੰਸਪੀਰੇਸੀ ਦਾ ਹਿੱਸਾ ਕਿਹਾ ਜਾ ਸਕਦਾ ਵੀ ਉਹਨਾਂ ਨੂੰ ਹਰਾਉਣ ਵਾਸਤੇ ਕਿਸ ਤਰ੍ਹਾਂ ਦੇ ਚਾਲਾਂ ਚੱਲੀਆਂ।
ਕੀ ਕਾਂਗਰਸ ਦੇ ਲੀਡਰ ਵੀ ਹੋ ਸਕਦੇ ਆ ਵਿੱਚ ਹੱਥ?
ਕਿਉਂ ਨਹੀਂ ਹੋ ਸਕਦੇ ਜੀ, ਸਾਰੇ ਕਿਤੇ ਹੋ ਸਕਦੇ, ਕਿਉਂਕਿ ਕਾਰਨ ਪਤਾ ਕੀ ਹੁੰਦਾ, ਸਮ ਟਾਈਮਜ਼ ਇਹ ਹੁੰਦਾ ਵੀ ਲੀਡਰਸ਼ਿਪ ਵੀ ਦੇਖਦੀ ਆ ਵੀ ਆਹ ਬੰਦਾ ਅੱਗੇ ਨਹੀਂ ਆਉਣਾ ਚਾਹੀਦਾ, ਆਹ ਆਉਣਾ ਚਾਹੀਦਾ, ਉਸ ਤਰੀਕੇ ਨਾਲ 100 ਐਡਜਸਟਮੈਂਟਸ ਹੁੰਦੀਆਂ ਨੇ। ਅਤੇ ਆਪਾਂ ਨੂੰ ਪਤਾ ਹੀ ਹੈ ਵੀ ਹੁਣ ਤੁਸੀਂ ਪਹਿਲਾਂ ਕਿਹਾ ਸੀ ਵੀ ਰਾਜੇ ਵੜਿੰਗ 'ਤੇ ਉਹ ਬੱਸਾਂ ਦੇ ਇਲਜ਼ਾਮ ਲਾਉਂਦੇ ਸੀ, ਅਕਾਲੀਆਂ 'ਤੇ ਭਗਵੰਤ ਮਾਨ ਲਾਉਂਦੇ ਸੀ ਵੀ ਜੀ ਉਹ ਹੋਟਲ ਦੀ ਗੱਲ ਕਰਦੇ ਸੀ, ਅਸੀਂ ਨਾਲ ਦੀ ਨਾਲ ਢਾਹ ਦਿਆਂਗੇ, ਸਕੂਲ ਬਣਾ ਦਿਆਂਗੇ ਜਾਂ ਕੋਈ ਹੋਰ ਹੈ। ਤਾਂ ਫਿਰ ਕੁਦਰਤੀ ਤੌਰ 'ਤੇ ਹੈ ਜੇ ਉਸ ਤਰ੍ਹਾਂ ਦੇ ਇਲਜ਼ਾਮ ਲਾਉਣ ਤੋਂ ਬਾਅਦ, ਉਸ ਤਰ੍ਹਾਂ ਦੀ ਬਦਨਾਮੀ ਖੱਟਣ ਤੋਂ ਬਾਅਦ, ਬੇਅਦਬੀ ਦੀ, ਠੀਕ ਹੈ, ਪਿਛਲੇ ਵਾਰੀ 2 ਸੀਟਾਂ ਅਕਾਲੀ ਦਲ ਦੇ ਵਿੱਚੋਂ ਜੇ ਜਿੱਤਦਾ ਤਾਂ ਕੋਈ ਸੁਖਬੀਰ ਸਿੰਘ ਬਾਦਲ ਅਤੇ ਹਰਸਿਮਰਤ ਜਿੱਤਦੇ ਆ। ਇਸ ਵਾਰੀ ਜੇ ਅਕਾਲੀ ਦਲ ਨੇ ਹਰਸਿਮਰਤ ਨੂੰ ਇਕੱਲੇ ਨੂੰ ਖੜ੍ਹਾ ਕੀਤਾ, ਸੁਖਬੀਰ ਬਾਦਲ ਨਹੀਂ ਖੜ੍ਹੇ ਹੋਏ, ਤਾਂ ਹਰਸਿਮਰਤ ਜਿੱਤ ਰਹੀ ਹੈ, ਬਾਕੀ 10 ਬੰਦਿਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਇੱਕ ਇਤਿਹਾਸਕ ਪਾਰਟੀ ਹੋਵੇ, ਠੀਕ ਹੈ, ਉਹਦੇ ਕੈਂਡੀਡੇਟ ਨੇ ਜ਼ਮਾਨਤਾਂ ਜ਼ਬਤ ਹੋ ਰਹੀਆਂ, ਇਹ ਵੱਡੀ ਸਜ਼ਾ ਹੈ ਲੋਕਾਂ ਵੱਲੋਂ, ਚਾਹੇ ਬੇਅਦਬੀ ਕਰਕੇ ਲਾ ਲਓ, ਚਾਹੇ ਮਿਸਰੂਲ ਕਰਕੇ ਲਾ ਲਓ, ਜੋ ਗਵਰਨੈਂਸ ਉਹਨਾਂ ਨੇ ਕੀਤੀ ਉਹ 'ਚ ਫਲਾਅ ਸੀਗੇ, ਤਾਂ ਸਮਝ ਸਕਦੇ ਹਾਂ ਆਪਾਂ ਵੀ ਹਾਂ ਜੀ ਉਹਨਾਂ ਨੂੰ ਹਰਾਤਾ ਲੋਕਾਂ ਨੇ। ਪਰ ਹਰਸਿਮਰਤ ਇੱਕ ਤਾਂ ਅਕਾਲੀ ਦਲ ਦਾ ਇੰਪ੍ਰੈਸ਼ਨ ਖਰਾਬ ਹੋਵੇ, ਦੂਜਾ ਉਸ ਪਰਿਵਾਰ ਨੂੰ ਬਿਲੋਂਗ ਕਰਦੀ ਹੋਵੇ ਜਿਹੜੇ ਪਰਿਵਾਰ ਦੀ ਸਾਰਾ ਜਾਣੀ ਮਤਲਬ ਕਿ ਰਿਸਪੋਂਸੀਬਿਲਟੀ ਬਣਦੀ ਹੋਵੇ ਲੋਕਾਂ ਦੀਆਂ ਨਜ਼ਰਾਂ 'ਚ ਵੀ ਬੇਅਦਬੀ ਲਈ ਦੋਸ਼ੀ ਉਹ ਨੇ, ਅਤੇ ਫਿਰ ਉਹਨੂੰ ਹਰਾ ਦੇਣਾ, ਫਿਰ ਕਿਤੇ ਨਾ ਕਿਤੇ ਮਿਲੀ ਭੁਗਤ ਪਾਰਟੀਆਂ ਦੀ ਹੋ ਜਾਂਦੀ ਹੈ। ਇਹਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ, ਕਿਉਂਕਿ ਦੂਜੇ ਪਾਸੇ ਕੈਂਡੀਡੇਟ ਕੋਈ ਇਹੋ ਜਿਹਾ ਤਾਂ ਹੈ ਹੀ ਨਹੀਂ ਸੀ ਜੀਤਮਿੰਦਰ ਸਿੰਘ ਸਿੱਧੂ ਵੀ ਉਹਦਾ ਬਹੁਤ ਵੱਡਾ ਕੋਈ ਮਾੜਾ ਰਿਕਾਰਡ ਹੋਵੇ, ਬਲਕਿ ਲੋਕਾਂ ਦੇ ਵਿੱਚ ਉਹਦੀ ਕ੍ਰੈਡੀਬਿਲਟੀ ਆ ਵੀ ਯਾਰ ਸਭ ਦੀ ਗੱਲ ਸੁਣਦਾ, ਕੰਮ ਕਰਾਉਂਦੇ ਨੇ, ਸਾਰਾ ਕੁਛ ਕਰਦੇ ਨੇ। ਉਹ ਤੀਜੇ ਨੰਬਰ 'ਤੇ ਚਲੇ ਜਾਂਦਾ ਅਤੇ ਜੀਤਮਿੰਦਰ ਸਿੰਘ ਸਿੱਧੂ ਤੀਜੇ ਨੰਬਰ 'ਤੇ ਜਾ ਰਹੇ ਨੇ, ਹਾਰ ਰਹੇ ਨੇ, ਜਦੋਂ ਕਿ ਇਹ ਪਾਰਟੀ ਵੱਲੋਂ ਜਿੱਤਣ ਵਾਲੀ ਸੀਟ ਹੋਵੇ, ਤਾਂ ਫਿਰ ਕਿਤੇ ਨਾ ਕਿਤੇ ਸਵਾਲ ਉੱਠਦੇ ਨੇ ਵੀ ਪਿੱਛੇ ਫਿਰ ਕਿਹੜੀਆਂ ਕੰਸਪੀਰੇਸੀ ਸੀ ਜਿਹਦੇ ਕਰਕੇ ਇਹ ਕੈਂਡੀਡੇਟ ਹਾਰੇ। ਨੰਬਰ 1, ਜੀਤਮਿੰਦਰ ਸਿੰਘ ਸਿੱਧੂ ਬਠਿੰਡੇ ਤੋਂ ਹਾਰਨਾ ਠੀਕ ਹੈ, ਕੋਈ 10-20 ਹਜ਼ਾਰ ਵੋਟਾਂ ਦੇ ਅੱਗੇ ਪਿੱਛੇ ਹੋ ਜੇ, ਜਿਵੇਂ ਪਿਛਲੇ ਵਾਰੀ ਹੋਇਆ ਸੀਗਾ, ਉਹਦੀ ਮੰਨ ਲੈਂਦੇ ਹਾਂ ਯਾਰ ਕੰਪੀਟੀਸ਼ਨ, ਚਲੋ 2-4 ਹਜ਼ਾਰ ਵੋਟ ਅੱਗੇ, ਯਾਰ ਇੰਨੀਆਂ ਇੰਨੀਆਂ ਵੋਟਾਂ ਦੇ ਤੀਜੇ ਨੰਬਰ 'ਤੇ ਆਉਣਾ ਕੈਂਡੀਡੇਟ ਦਾ, ਤਾਂ ਫਿਰ ਕੁਐਸਚਨੇਬਲ ਤਾਂ ਹੈਗਾ ਹੀ ਹੈ।
ਪਿਛਲੀ ਵਾਰ ਨਾਲੋਂ ਭਾਜਪਾ ਵੀ ਅਲੱਗ ਹੋਈ ਸੀ, ਉਹ ਵੀ ਵੋਟਾਂ ਦਾ ਨੁਕਸਾਨ ਤਾਂ ਹੋਈ ਅਕਾਲੀ ਦਲ ਦਾ, ਪਰ ਫਿਰ ਵੀ ਤੁਸੀਂ ਕਹਿੰਦੇ ਹੋ ਇੰਨਾ ਮਾਰਜਨ ਲਿਜਾਣਾ।
ਦੋ ਚੀਜ਼ਾਂ ਹੈਗੀਆਂ ਜੀ, ਜਿਹੜਾ ਭਾਜਪਾ ਦਾ ਲੋਕ ਕਹਿੰਦੇ ਨੇ, ਮੇਰੀ ਥੋੜ੍ਹੀ ਜਿਹੀ ਅਲੱਗ ਓਪੀਨੀਅਨ ਹੈ। ਪਹਿਲੀ ਗੱਲ ਤਾਂ ਇਹ ਵੀ ਪਹਿਲਾਂ ਅਕਾਲੀ ਦਲ ਅਤੇ ਬੀਜੇਪੀ ਦਾ ਗੱਠਜੋੜ ਹੁੰਦਾ ਸੀ, ਤਾਂ ਉਦੋਂ ਆਪਾਂ ਬੀਜੇਪੀ ਦਾ ਕਹਿ ਸਕਦੇ ਹਾਂ ਵੀ ਉਹਨਾਂ ਦਾ ਜਿਹੜਾ ਵੋਟ ਸ਼ੇਅਰ ਸੀ, 3 ਸੀਟਾਂ ਜਿੱਤ ਕੇ ਵੀ ਉਹਨਾਂ ਨਹੀਂ ਆਉਂਦਾ ਸੀ, ਕਿਉਂਕਿ 10 ਸੀਟਾਂ 'ਤੇ ਉਹਨਾਂ ਦਾ ਕੈਂਡੀਡੇਟ ਹੀ ਖੜ੍ਹਾ ਨਹੀਂ ਸੀ ਹੁੰਦਾ। ਉਹਨਾਂ ਦਾ ਕੁਦਰਤੀ ਹੈ ਨਾ ਜੀ, ਵੋਟਾਂ ਫਿਰ ਉਹਨੂੰ ਪੈਣ ਤਾਂ ਉਹ 3 ਹਲਕਿਆਂ 'ਚ ਹੀ ਹੋਣਗੀਆਂ ਨਾ, ਬਾਕੀ 10 'ਚ ਅਕਾਲੀ ਦਲ ਨੂੰ ਚੱਲੀਆਂ ਜਾਂਦੀਆਂ ਸੀ। ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਨਾਲ ਬੀਜੇਪੀ ਦਾ ਕੋਈ ਨਹੀਂ ਹੈ, ਉਹਨਾਂ ਨੇ ਸਾਰੇ ਕਿਤੇ ਕੈਂਡੀਡੇਟਸ ਖੜ੍ਹੇ ਕੀਤੇ ਸੀ। ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਜੀ ਸਾਰੇ ਚਾਹੇ ਕੈਂਡੀਡੇਟ ਭਾਜਪਾ ਦਾ ਕੋਈ ਨਹੀਂ ਜਿੱਤਿਆ, ਪਰ ਸਾਰੇ ਹਲਕਿਆਂ 'ਚੋਂ ਵੋਟ ਤਾਂ ਲਈ, ਕਿਤੋਂ ਲੱਖ ਲਈ, ਕਿਤੋਂ 1.5 ਲੱਖ ਲਈ, ਕਿਤੋਂ 50,000 ਲਈ, 2 ਲੱਖ ਲਈ, ਉਹਦੇ ਨਾਲ ਉਹਨਾਂ ਦਾ vote share percentage all over Punjab ਵੱਧ ਗਿਆ। ਪਰ ਦੂਜੇ ਪਾਸੇ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਵੀ ਜੇ ਪਿਛਲੇ ਵਾਰੀ ਹਰਸਿਮਰਤ ਅਕਾਲੀ ਦਲ ਅਤੇ ਬੀਜੇਪੀ ਦੀ ਸਾਂਝੀ ਕੈਂਡੀਡੇਟ ਹੋ ਕੇ 20,000 ਵੋਟਾਂ ਦੀ ਜਿੱਤਦੀ ਹੈ, ਅਤੇ ਇਸ ਵਾਰੀ ਅਕਾਲੀ ਦਲ ਦਾ ਸਾਥ ਵੀ ਨਹੀਂ ਨਾਲ, ਠੀਕ ਹੈ, ਬੇਅਦਬੀ ਦਾ ਮੁੱਦਾ ਉਵੇਂ ਖੜ੍ਹਾ ਹੈ, ਤਾਂ ਫਿਰ ਹਰਸਿਮਰਤ 50,000 ਵੋਟਾਂ 'ਤੇ ਜਿੱਤਦੀ ਹੈ, ਤਾਂ ਫਿਰ ਕੋਈ ਕਰਿਸ਼ਮਾ, ਕੋਈ ਕੰਸਪੀਰੇਸੀ ਰੂਲ ਆਊਟ ਥੋੜ੍ਹਾ ਕਰ ਸਕਦੇ ਹਾਂ।
ਬਿਲਕੁਲ। ਦੇਖੋ,
ਨੰਬਰ 2 'ਤੇ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸੀ, 3 ਸੀਟਾਂ ਦੀ ਗੱਲ ਸੀ। ਖਹਿਰਾ ਸਾਹਿਬ ਦੀ ਸੀਟ 1.75 ਲੱਖ ਨਾਲ ਹਾਰਨ ਵਾਲੀ ਨਹੀਂ ਸੀ ਜੇ ਪਾਰਟੀ ਦੀ ਕਿਸੇ ਦੀ ਕੰਸਪੀਰੇਸੀ ਨਹੀਂ ਹੁੰਦੀ, ਉਹਦੇ ਵਿਰੋਧੀਆਂ ਦੀ ਕੰਸਪੀਰੇਸੀ ਨਹੀਂ ਹੁੰਦੀ ਸੀ। ਤੀਜੀ, ਜਿਸ ਤਰੀਕੇ ਨਾਲ ਡਾਕਟਰ ਗਾਂਧੀ ਦੀ ਠੀਕ ਹੈ, ਉਹ ਸੀਟ ਇਸ ਤਰ੍ਹਾਂ ਦੀ ਸੀ ਵੀ ਜਿਵੇਂ ਉੱਥੇ ਸ਼ੁਰੂ ਤੋਂ ਹਾਈਪ ਬਣੀ ਹੋਈ ਸੀ ਵੀ ਇਹ ਸੀਟ ਤਾਂ ਜਿੱਤੂਗੀ ਜਿੱਤੂਗੀ ਕਾਂਗਰਸ, ਕਿਉਂਕਿ ਉੱਥੇ ਆਪਣੇ ਪ੍ਰਿਯੰਕਾ ਗਾਂਧੀ ਜੀ ਅਲੱਗ ਆ ਕੇ ਗਏ, ਰਾਹੁਲ ਜੀ ਅਲੱਗ ਆ ਕੇ ਗਏ, ਲੋਕਾਂ ਦਾ ਵਿਰੋਧ 1% ਵੀ ਨਹੀਂ ਸੀ, ਲੋਕ ਸਮਾਂ ਧੱਕੀ ਫਿਰਦੇ ਸੀ ਗਾਂਧੀ ਜੀ ਗਾਂਧੀ ਜੀ ਗਾਂਧੀ ਜੀ, ਪਰ ਜਿੱਤੇ ਉਹ ਸਿਰਫ 14,000 ਵੋਟਾਂ 'ਤੇ। ਫਿਰ ਉਹ ਕਿਹਦਾ ਹੱਥ ਹੋਊ ਪਿੱਛੇ ਜਿਹੜਾ ਉਹ 1.5-2 ਲੱਖ ਦੇ ਜਿੱਤਦੇ ਜਿੱਤਦੇ 14,000 'ਤੇ ਆ ਗਏ। ਆਹ ਤਿੰਨ ਸੀਟਾਂ ਦਾ ਵਿਸ਼ਲੇਸ਼ਣ ਸਰਕਾਰ ਨੂੰ ਜਾਂ ਪਾਰਟੀ ਨੂੰ ਇਸ ਐਂਗਲ ਤੋਂ ਕੈਂਡੀਡੇਟਸ ਜਿਹੜੇ ਖੜ੍ਹੇ ਹੋਏ ਸੀ ਉਹਨਾਂ ਨੂੰ ਵੀ ਕਰਨਾ ਚਾਹੀਦਾ ਵੀ ਇਹ ਤਿੰਨ ਸੀਟਾਂ 'ਤੇ ਆਹ ਕਿਉਂ ਦੁਰਦਸ਼ਾ ਹੋਈ ਪਾਰਟੀ ਦੀ।
ਰੈਲੀ ਦੀ ਗੱਲ ਕੀਤੀ ਆ ਤੁਸੀਂ ਵੀ ਉੱਥੇ ਦਿੱਗਜ ਨੇਤਾ ਆਏ ਨੇਗੇ ਵੱਖ-ਵੱਖ ਹਲਕਿਆਂ 'ਚ, ਪਰ ਮੈਂ ਵਿਧਾਨ ਸਭਾ ਹਲਕਾ ਬਠਿੰਡਾ ਦੇ, ਸੌਰੀ ਵਿਧਾਨ ਸਭਾ ਨਹੀਂ, ਲੋਕ ਸਭਾ ਹਲਕਾ ਬਠਿੰਡਾ ਨੇ ਮੈਂ ਗੱਲ ਕਰਾਂ ਤਾਂ ਜਿਹੜੇ ਲੀਡਰ ਸੀਗੇ ਜਿਵੇਂ ਸਾਰੇ ਧੜੇਬੰਦੀ ਉਹ ਵੀ ਇਕਜੁੱਟ ਕਰਤੇ ਸੀਗੇ ਇੱਥੇ ਮਾਨ ਆਪਣੇ ਬਠਿੰਡਾ ਹਲਕੇ ਦੇ, ਪਰ ਕੋਈ ਵੱਡਾ ਨੇਤਾ ਨਹੀਂ ਆਇਆ, ਕੋਈ ਵੱਡੀ ਰੈਲੀ ਨਹੀਂ ਹੋਈ। ਸਿੱਧੂ ਦਾ ਪਰਿਵਾਰ ਵੀ ਪ੍ਰਚਾਰ ਕਰਦਾ ਰਿਹਾ, ਤੁਹਾਡੇ ਭਰਾ ਵੀ ਪ੍ਰਚਾਰ ਕਰਦੇ ਰਹੇ, ਹੋਰ ਵੀ ਨੇਤਾ ਸੀ ਜਿਹੜੇ ਪ੍ਰਚਾਰ ਕਰਦੇ ਰਹੇ, ਪਰ ਇੰਨਾ ਪਸੜ ਜਾਣਾ ਕੀ ਦੇਖਦੇ ਹੋ?
ਪਛੜਨ ਦੇ ਦੇਖੋ ਦੋ ਕਾਰਨ ਹੁੰਦੇ ਜੀ। ਇੱਕ ਤਾਂ ਪਾਰਟੀ ਦਾ ਹੋਲ ਹਾਰਟਡਲੀ ਕਿਸੇ ਕੈਂਡੀਡੇਟ ਦੇ ਨਾਲ ਖੜ੍ਹਨਾ, ਉਹ ਸ਼ੁਰੂ ਤੋਂ ਹੀ ਕੁਐਸਚਨੇਬਲ ਸੀ, ਥੋੜ੍ਹਾ ਜਿਹਾ ਸ਼ੱਕੀ ਸੀਗਾ। ਨੰਬਰ 2 'ਤੇ ਇਹ ਸੀਗਾ ਵੀ ਸਾਡੇ ਕੁਛ ਬੰਦੇ ਸਿੱਧੂ ਸਾਹਿਬ ਦੇ ਨਾਲ ਜਿਹੜੇ ਖੜ੍ਹੇ ਸੀਗੇ ਉਹਨਾਂ ਨੂੰ ਇਹਨਾਂ ਨੇ ਪਾਰਟੀ 'ਚੋਂ ਕੱਢਿਆ ਹੋਇਆ ਸੀ, ਸਸਪੈਂਡ ਕੀਤਾ ਹੋਇਆ ਸੀ, ਠੀਕ ਹੈ ਨਾ। ਅਸੀਂ ਇਕੱਲੇ ਇਕੱਲੇ ਕੈਂਡੀਡੇਟ ਨੂੰ ਇਹ ਬੇਨਤੀ ਕੀਤੀ ਦਿਲੋਂ ਵੀ ਅਸੀਂ ਵੀ ਨਾਲ ਤੁਰਨਾ ਚਾਹੁੰਦੇ ਹਾਂ, ਪਰ ਤੁਸੀਂ ਯਾਰ ਇਹ ਕਹਿ ਕੇ ਜਿਹੜੇ ਬੰਦੇ ਸਾਡੇ ਸਸਪੈਂਡ ਕੀਤੇ ਹੋਏ ਉਹਨੂੰ ਬਹਾਲ ਕਰਾ ਦਿਓ। ਫਿਰ ਬਹਾਲ ਕਿਉਂ ਨਹੀਂ ਕੀਤੇ ਉਹ? ਜਦੋਂ ਦੂਜੀਆਂ ਪਾਰਟੀਆਂ ਦੇ ਬੰਦੇ ਰਲਾ ਕੇ ਟਿਕਟਾਂ ਦਿੱਤੀਆਂ ਜਾ ਸਕਦੀਆਂ, ਤੁਸੀਂ ਉਦੋਂ ਇਲੈਕਸ਼ਨ ਦੇ ਵਿੱਚ ਜਾਣੀ ਹਰ ਹਰਬਾ ਵਰਤਦੇ ਹੋ ਵੀ ਸਾਡੀ ਸੀਟ ਜਿੱਤੀ ਜਾਵੇ ਇਹ, ਠੀਕ ਹੈ। ਪਰ ਫਿਰ ਕੀ ਕਾਰਨ ਸੀ? ਕਿਉਂਕਿ ਉਹ ਤਿੰਨ ਸੀਟਾਂ 'ਤੇ ਜ਼ਿਆਦਾ ਮੈਟਰ ਕਰਦੇ ਸੀ ਬੰਦੇ, ਚਾਹੇ ਪਟਿਆਲੇ 'ਚ, ਚਾਹੇ ਸੰਗਰੂਰ 'ਚ ਅਤੇ ਚਾਹੇ ਬਠਿੰਡੇ 'ਚ। ਅਤੇ ਫਿਰ ਇਹਨਾਂ ਨੇ ਕਿਉਂ ਨਹੀਂ ਫਿਰ ਬਹਾਲ ਕੀਤੇ? ਮੈਨੂੰ ਐਂ ਦੱਸੋ, ਬਹਾਲ ਕਰਕੇ ਕੋਈ ਤਨਖਾਹ ਦੇਣੀ ਸੀ, ਕੋਈ ਏਰੀਅਰ ਦੇਣਾ ਸੀ ਪੁਰਾਣਾ, ਸੋਥੋਂ ਕੋਈ ਅਗਲਾ ਪ੍ਰਮੋਸ਼ਨ ਮੰਗਦਾ ਸੀ ਵੀ ਮੈਨੂੰ ਤਾਂ ਜੀ ਆਹ ਕਰੋ। ਟਿਕਟਾਂ ਤੁਸੀਂ ਦਿੱਤੀਆਂ ਹੋਈਆਂ ਕੈਂਡੀਡੇਟਸ ਨੂੰ, ਜਿਹੜੇ ਬੰਦੇ ਸਸਪੈਂਡ ਕੀਤੇ ਹੈ ਕਿੱਥੇ ਤਾਂ ਉਹ ਰੁੱਸ ਕੇ ਘਰੇ ਬੈਠਣ ਵੀ ਸਾਨੂੰ ਤਾਂ ਸਸਪੈਂਡ ਕੀਤਾ ਹੋਇਆ ਅਸੀਂ ਨਹੀਂ ਆਉਂਦੇ, ਕਿੱਥੇ ਉਹ ਖੁਦ ਕਹਿੰਦੇ ਹੁਣ ਵੀ ਸਾਨੂੰ ਬਹਾਲ ਕਰ ਦਿਓ ਜੀ ਅਸੀਂ ਵੀ ਤੁਰ ਗਏ ਨਾਲ, ਅਤੇ ਬਹਾਲ ਨਹੀਂ ਕੀਤਾ ਤਾਂ ਫਿਰ ਕਿਹਦੀ ਜ਼ਿੰਮੇਵਾਰੀ ਬਣਦੀ ਆ ਉਹ? ਹਰੇਕ ਹਲਕੇ 'ਚ ਹਰੇਕ ਬੰਦਾ ਜਿਹੜਾ ਨੋਨ ਹੁੰਦਾ ਹੈ ਉਹਦੀ ਲੋਕਾਂ 'ਚ ਇੰਨੀ ਕੁ ਤਾਂ ਹੁੰਦੀ ਹੈ ਕੋਈ 400, 500, 1000, 2000 ਵੋਟ ਨੂੰ ਉਹ ਪਵਾ ਸਕੇ। ਜੇ ਤੁਸੀਂ ਕਿਸੇ ਬੰਦੇ ਨੂੰ ਜਿਹੜਾ ਤੁਹਾਡੀ ਪਾਰਟੀ 'ਚ ਕੰਮ ਕਰਦਾ ਹੈ, ਲੋਕਾਂ 'ਚ ਨਾਂ ਹੈ ਉਹਦਾ, ਅਤੇ ਉਹਨੂੰ ਤੁਸੀਂ ਇੰਨੇ ਜੋਗਾ ਵੀ ਨਹੀਂ ਸਮਝਦੇ ਉਹਨੂੰ ਬਹਾਲ ਕੀਤਾ ਜਾਵੇ, ਤਾਂ ਫਿਰ ਕਿਤੇ ਨਾ ਕਿਤੇ ਕੈਂਡੀਡੇਟ ਨੂੰ ਹਰਾਉਣ ਦੀ ਜ਼ਿੰਮੇਵਾਰੀ ਕਿਹਦੀ ਫਿਕਸ ਹੁੰਦੀ ਹੈ? ਉਹ ਵੀ ਤਾਂ ਕਰਨੀ ਬਣਦੀ ਹੈ। ਇਹ ਦੱਸੋ ਕਿਉਂ ਨਹੀਂ ਕੀਤਾ? ਕਿੰਨੀ ਕੁ ਗੱਲ ਸੀ?
ਮਾਨਸਾ ਜੀ ਸਾਹਿਬ, ਰਾਜਨੀਤੀ ਦਾ ਸਫ਼ਰ ਤੁਸੀਂ ਬੜੀ ਨੇੜੇ ਤੋਂ ਦੇਖ ਲਿਆ ਹੈ ਨਾ, ਕੀ ਲੱਗਦਾ ਜਿਹੜੀਆਂ ਚੋਣਾਂ ਹੁੰਦੀਆਂ ਨੇਗੀਆਂ ਲੀਡਰ ਫਿਕਸਿੰਗ ਕਰਕੇ ਖੇਡ ਰਹੇ ਨੇਗੇ ਚੋਣਾਂ, ਕਿਵੇਂ ਦੇਖਦੇ ਹੋ ਇਹਨੂੰ?
ਦੇਖੋ ਜੀ, ਜੇ ਮੈਚ ਖੇਡੇ ਜਾ ਸਕਦੇ ਨੇ ਫਿਕਸ ਕਰਕੇ, ਤਾਂ ਫਿਰ ਪੋਲੀਟਿਕਸ 'ਚ ਕਿਹੜਾ ਫਿਕਸਿੰਗ ਹੁੰਦੀ ਨਹੀਂ? ਕੌਣ ਕਹਿੰਦਾ ਨਹੀਂ ਹੁੰਦੀ? ਹੁਣ ਆਪਣੇ ਸਾਹਮਣੇ ਸਾਰਾ ਕੁਛ ਹੋ ਹੀ ਰਿਹਾ। ਤਿੰਨ ਸੀਟਾਂ ਸ਼ਰੇਆਮ ਹਾਰੀਆਂ ਨੇ, ਇਹਨਾਂ 'ਚੋਂ ਤਿੰਨੇ ਸੀਟਾਂ ਜਿੱਤਣ ਵਾਲੀਆਂ ਸੀ। ਖਹਿਰਾ ਸਾਹਿਬ ਦੀ ਮੈਨੂੰ ਦੱਸੋ ਪਬਲਿਸਿਟੀ ਘੱਟ ਸੀ, ਜਦੋਂ ਐਂ ਲੱਗਦਾ ਸੀ ਵੀ ਉਹ ਤਾਂ ਜਿੱਤਣਗੇ, ਠੀਕ ਹੈ। ਕੋਈ 5-4 ਦਾ ਮਾਰਜਨ, 5-4 ਹਜ਼ਾਰ ਦਾ ਮਾਰਜਨ ਹੋ ਜੇ, 10,000 ਦਾ ਮਾਰਜਨ ਹੋਵੇ, ਆਪਾਂ ਕਹਿ ਸਕਦੇ ਯਾਰ ਕੰਪੀਟੀਸ਼ਨ 'ਚ ਨਹੀਂ ਬਣਿਆ। ਬੰਦਾ ਜਿਹੜਾ ਜਿੱਤਣ ਵਾਲੇ ਜਿਹਦੀ ਕਿਆਸ ਰਾਈ ਇਹ ਵੀ ਜਿੱਤੂਗਾ, ਉਹ 1.75 ਲੱਖ 'ਤੇ ਹਾਰ ਰਿਹਾ, ਤਾਂ ਫਿਰ ਪਿੱਛੇ ਕੀ ਹੈ? ਡਾਕਟਰ ਧਰਮਵੀਰ ਗਾਂਧੀ ਜੀ, ਜਿਹਦੇ ਬਾਰੇ ਇਹ ਸੀ ਵੀ ਯਾਰ ਇਹਦਾ ਘੱਟੋ ਘੱਟ ਲੱਖ ਤੋਂ ਵੱਧ ਵੱਧ ਹੋਊਗਾ ਮਾਰਜਨ, ਉਹ 14,000 'ਤੇ ਲੁੱਟ ਕੇ ਜਾਂਦੇ ਨੇ। ਕੱਖ ਰਹਿ ਗਏ ਸਾਡੇ ਪੜ੍ਹੇ ਲਿਖੇ ਲੋਕਾਂ ਦੇ ਵੀ ਯਾਰ ਡਾਕਟਰ ਗਾਂਧੀ ਜਿੱਤ ਗਿਆ ਫਿਰ ਵੀ ਠੀਕ ਹੈ। ਜੇ ਉਹ ਹਾਰ ਜਾਂਦਾ, ਸਦਾ ਵਾਸਤੇ ਪੜ੍ਹੇ ਲਿਖੇ ਲੋਕਾਂ ਦੇ, ਇਮਾਨਦਾਰ ਲੋਕਾਂ ਦੇ ਦਿਲ ਟੁੱਟ ਜਾਣੇ ਸੀ। ਯਾਰ ਕਿਸੇ ਵੇਲੇ ਡਾਕਟਰ ਮਨਮੋਹਨ ਸਿੰਘ ਖੜ੍ਹੇ ਹੋਏ ਸੀਗੇ ਨਾ ਦਿੱਲੀ ਤੋਂ ਲੋਕ ਸਭਾ ਦੀ ਸੀਟ 'ਤੇ, ਅਤੇ ਉਹ ਹਰਾ ਤੇ ਲੋਕਾਂ ਨੇ। ਕਿੰਨਾ ਵੱਡਾ ਲੋਕਾਂ ਨੂੰ ਦੁੱਖ ਲੱਗਿਆ ਪੜ੍ਹੇ ਲਿਖਿਆਂ ਨੂੰ, ਯਾਰ ਇੱਕ ਇਮਾਨਦਾਰ ਬੰਦਾ, ਪੜ੍ਹਿਆ ਲਿਖਿਆ ਰੋਸ਼ਨ ਦਿਮਾਗ ਬੰਦਾ, ਉਹ ਹਰਾਤਾ। ਅਤੇ ਅੱਜ ਜੇ ਡਾਕਟਰ ਧਰਮਵੀਰ ਗਾਂਧੀ ਵੀ ਹਾਰ ਜਾਂਦਾ ਅਤੇ ਆਪਣੇ ਪੜ੍ਹੇ ਲਿਖੇ ਲੋਕਾਂ ਦੇ, ਇਮਾਨਦਾਰ ਲੋਕਾਂ ਦੇ ਪੱਲੇ ਰਹਿਣਾ ਕੀ ਸੀ ਜੇ ਉਹ ਵੀ ਹਾਰ ਜਾਂਦੇ? ਇਸ ਕਰਕੇ ਇਹ ਜਿਹੜੀ ਸਮੀਖਿਆ ਕਰਨੀ ਬਣਦੀ ਹੁੰਦੀ ਹੈ ਹਰੇਕ ਸੀਟ ਦੀ, ਜਿੱਤੀ ਹੋਈ ਦੀ ਵੀ, ਹਾਰੀ ਦੀ ਵੀ।
ਕੀ ਦੇਖਦੇ ਹੋ, ਜਿਸ ਤਰ੍ਹਾਂ ਤੁਸੀਂ ਕਿਹਾ ਗਾ ਨਵਜੋਤ ਸਿੱਧੂ ਜੀ ਨਾਲ ਤੁਹਾਡੀ ਤਾਂ ਗੱਲਬਾਤ ਹੁੰਦੀ ਰਹਿੰਦੀ ਆ, ਕਦੀ ਗੱਲ ਹੋਈ ਆ ਵੀ ਜਿਸ ਤਰ੍ਹਾਂ ਉਹ ਬੇਬਾਕੀ ਨਾਲ ਬੋਲਦੇ ਆ, ਆਪਦੀ ਪਾਰਟੀ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ, ਕੀ ਕਾਰਨ ਕੀ ਆ?
ਦੇਖੋ, ਦੋ ਚੀਜ਼ਾਂ ਹੁੰਦੀਆਂ ਅਮਰਜੀਤ ਜੀ। ਮੇਰਾ ਆਪਣਾ ਇੱਕ ਓਪੀਨੀਅਨ ਹੈ, ਉਸ ਓਪੀਨੀਅਨ ਮੁਤਾਬਕ ਮੈਂ ਸਮਝਦਾ ਵੀ ਜੇ ਕਿਸੇ ਨੂੰ ਸਮਝਾਉਣਾ ਹੋਵੇ, ਕੋਈ ਸਿੱਖਿਆ ਦੇਣੀ ਹੋਵੇ, ਕੋਈ ਰਾਏ ਦੇਣੀ ਹੋਵੇ, ਉਹ ਹਮੇਸ਼ਾ ਅੰਦਰ ਵੜ ਕੇ ਦਿਓ, ਇਕੱਲਿਆਂ ਨੂੰ ਦਿਓ ਜਾਂ ਲਿਮਟਿਡ ਬੰਦੇ ਤੁਹਾਡੇ ਕੰਫੀਡੈਂਸ਼ੀਅਲ ਬੈਠੇ ਹੋ ਉਹਨਾਂ 'ਚ ਗੱਲ ਕਹਿ ਦਿਓ। ਪਰ ਜੇ ਕਿਸੇ ਦੀ ਬਦਨਾਮੀ ਕਰਨੀ ਹੋਵੇ ਫਿਰ ਚਾਹੇ ਓਪਨ ਕਰੀ ਜਾਓ। ਹੁਣ ਸਿੱਧੂ ਇੱਕ ਓਨੈਸਟ ਅਤੇ ਵਧੀਆ ਜਾਣੀ ਕ੍ਰੈਡੀਬਿਲਟੀ ਵਾਲਾ ਲੀਡਰ ਹੈ, ਇੰਟੈਲੀਜੈਂਟ ਹੈ। ਸਾਰੇ ਜਿੰਨੇ ਪੋਲੀਟੀਸ਼ਨ ਨੇ ਤੁਸੀਂ ਉਹਨਾਂ ਦੀ ਬੈਕਗਰਾਉਂਡ ਦੇਖ ਲਓ, ਕਿਸੇ ਨਾ ਕਿਸੇ 'ਤੇ ਕੋਈ ਨਾ ਕੋਈ ਦਾਗ ਹੁੰਦਾ ਵੀ ਜੀ ਪਹਿਲਾਂ ਇਹ ਕੰਮ ਕਰਦਾ ਸੀ ਫਿਰ ਇੱਧਰ ਆ ਗਿਆ ਜੀ। ਕੋਈ ਅਗਲਾ ਕਹਿੰਦਾ ਇਹ ਤਾਂ ਠੱਗੀਆਂ ਚੋਰੀਆਂ ਕਰਦਾ ਸੀ, ਇੱਧਰ ਆ ਗਿਆ ਜੀ। ਪਰ ਫਿਰ ਵੀ ਸਿੱਧੂ ਉਹਨਾਂ ਲੀਡਰਾਂ 'ਚੋਂ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਇਹੋ ਜਿਹੇ ਹੁੰਦੇ ਨੇ, ਬਹੁਤ ਚੰਗੇ ਵੀ ਹੁੰਦੇ ਨੇ ਵਿੱਚ। ਜਿਵੇਂ ਡਾਕਟਰ ਧਰਮਵੀਰ ਗਾਂਧੀ ਦੀ ਆਪਾਂ ਗੱਲ ਕੀਤੀ ਹੈ, ਬੜੇ ਅੱਛੇ ਵੀ ਹੁੰਦੇ ਨੇ। ਦੂਜੇ ਪਾਸੇ ਜਿਹੜੀ ਮਤਲਬ ਕਿ ਇਹ ਇਕੱਲਾ ਲੀਡਰ ਸੀ ਜਿਹੜਾ ਆਪਦੀ ਬਚਪਨ 'ਚ ਤਿਆਰੀ ਕੀਤੀ ਕ੍ਰਿਕਟ ਦੀ, ਜਵਾਨੀ 'ਚ ਦੇਸ਼ ਲਈ ਕ੍ਰਿਕਟ ਖੇਡਿਆ ਅਤੇ ਨਾਮ ਨਾ ਖੱਟਿਆ। ਜੇ ਕ੍ਰਿਕਟ ਤੋਂ ਉਹਨੇ ਸੋਚਿਆ ਵੀ ਚਲੋ ਹੁਣ ਮੈਂ ਓਵਰੇਜ ਹੋ ਗਿਆ, ਮੈਚੁਰ ਹੋ ਗਿਆ, ਜ਼ਿਆਦਾ ਨਹੀਂ ਖੇਡ ਸਕਦਾ, ਤਾਂ ਉਹਨੇ ਕਮੈਂਟਰੀ ਕੀਤੀ ਤਾਂ ਵੱਟ ਕੱਢਵੀਂ ਕੀਤੀ। ਜੇ ਉਹ ਕਲਾਕਾਰੀ ਦੇ ਤੌਰ 'ਤੇ TV shows ਦੇ ਵਿੱਚ ਆਉਂਦੇ ਰਹੇ ਤਾਂ ਉਹਨਾਂ ਨੇ ਆਪਦਾ ਨਾਮ ਨਾ ਖੱਟਿਆ, ਧੁੰਮਾਂ ਪਾਈਆਂ। ਜਿਹੜੇ ਪ੍ਰੋਗਰਾਮ 'ਚ ਉਹ ਆਏ ਉਹ ਸਕਸੈਸਫੁਲ ਹੋਇਆ। ਇੱਕ ਵੀ ਦੱਸ ਦਿਓ ਪ੍ਰੋਗਰਾਮ ਜਿਹ 'ਚ ਸਿੱਧੂ ਨੇ ਸ਼ਮੂਲੀਅਤ ਕੀਤੀ ਹੋਈ ਫੇਲ ਹੋ ਗਿਆ, ਠੀਕ ਹੈ। ਉਦੋਂ ਬਾਅਦ ਜੇ ਰਾਜਨੀਤੀ ਕੀਤੀ ਤਾਂ ਵਿਰੋਧੀ ਵੀ ਇਹ ਕਹਿੰਦੇ ਨੇ ਵੀ ਠੀਕ ਹੈ, ਉਹਨਾਂ ਦੇ ਬੋਲਣ 'ਤੇ, ਉਹਨਾਂ ਦੀ ਵਾਹ ਵਾਕੀ 'ਤੇ, ਜੋ ਕੋਈ ਹੋਰ ਹੈ, ਜੋ ਮਰਜ਼ੀ ਐਲੀਗੇਸ਼ਨ ਲਾਈ ਜਾਣ, ਪਰ ਕੋਈ ਕਿਸੇ ਕੋਈ ਇਹ ਕਹਿੰਦਾ ਸੁਣਿਆ ਵੀ ਸਿੱਧੂ ਕਰਪਟ ਹੈ?
Navjot Singh Sidhu ਇੱਕ ਇਮਾਨਦਾਰ ਬੰਦਾ ਹੈ ਜਿਹੜਾ ਪੰਜਾਬ ਲਈ ਇੱਕ ਸੋਚ ਲੈ ਕੇ ਚੱਲਿਆ ਹੋਇਆ। ਜੋ ਤੁਸੀਂ ਕੋਈ ਪੋਜ਼ੀਟਿਵ ਸੋਚ ਲੈ ਕੇ ਚੱਲਦੇ ਹੋ, ਉਹਨੂੰ ਕੰਮ ਕਰਦੇ ਹੋਏ ਐਕਸ਼ਨ ਦੇ ਵਿੱਚ ਤੁਹਾਡੇ ਕਈ ਵਾਰੀ ਥੋੜ੍ਹੀ ਮੋਟੀ ਊਚ ਨੀਵੀਂ ਹੋ ਜਾਂਦੀ ਹੈ, ਜਿਹੜਾ ਕਈ ਵਾਰੀ ਲੋਕ ਗੁੱਸਾ ਵੀ ਕਰ ਲੈਂਦੇ ਨੇ, ਹੋਰ ਵੀ ਕਰ ਲੈਂਦੇ ਨੇ। ਪਰ ਆਪਾਂ ਨੂੰ ਦੇਖਣਾ ਇਹ ਚਾਹੀਦਾ ਯਾਰ, ਉਹਦਾ ਜਿਹੜਾ ਇੱਕ ਮੇਨ ਕਰੈਕਟਰ ਹੈ ਇਮਾਨਦਾਰ ਹੋਣਾ, ਅਤੇ ਉਹਦਾ ਵਰਲਡ ਫੇਮਸ ਇੱਕ ਕਲਾਕਾਰ ਹੋਣਾ, ਇੱਕ ਖਿਡਾਰੀ ਹੋਣਾ, ਇੱਕ ਪੋਲੀਟੀਸ਼ਨ ਹੋਣਾ, ਠੀਕ ਹੈ, ਤਾਂ ਉਹਦਾ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਯਾਰ ਇਹ ਵੀ ਤਾਂ ਚੀਜ਼ਾਂ ਮੈਰਿਟ ਕਰਦੀਆਂ। ਅਸੀਂ ਚੱਕ ਕੇ ਹਰ ਇੱਕ ਬੰਦੇ ਨੂੰ ਇੱਧਰ ਉੱਧਰ ਵੀ ਵੋਟਾਂ ਪਾ ਦਿੰਦੇ ਹਾਂ ਕਈ ਵਾਰੀ, ਪਰ ਇੱਕ ਇਮਾਨਦਾਰ ਬੰਦੇ ਨੂੰ ਅੱਗੇ ਲਿਆਉਣ ਦਾ ਜਿਹਦੀ ਸੋਚ ਹੈ ਯਾਰ ਮੈਂ ਪੰਜਾਬ ਲਈ ਕੁਛ ਕਰਾਂ, ਬਾਕੀ ਉਹਨੂੰ ਚਾਅ ਹੈ। ਹਾਲਾਂਕਿ ਮੈਨੂੰ ਐਂ ਦੱਸੋ, ਜੇ ਪੈਸਿਆਂ ਲਈ ਉਹਨੇ ਕੁਛ ਕਰਨਾ ਹੁੰਦਾ, ਉਹਨੂੰ ਤਾਂ 28-30 ਕਰੋੜ ਰੁਪਇਆ ਤਾਂ ਵੈਸੇ ਆਹ ਜਿਹੜੇ ਤੁਹਾਡੇ ਆਉਂਦੇ ਨੇ ਦੂਜੇ ਜਿਹੜੇ ਉਹਨੇ ਕੰਮ ਕੀਤੇ ਨੇ, ਸਾਰਾ ਕੁਛ ਕਰਦਾ ਜੀ ਉਹ।
ਸ਼ੋਅ ਵਗੈਰਾ ਲਾਉਂਦੇ ਜਿਹੜੇ
ਹੁਣ ਵੀ ਤਾਂ ਉਹ ਕਮੈਂਟਰੀ ਕੀਤੀ ਆ ਮਹੀਨਾ ਡੇਢ ਮਹੀਨਾ, ਉਹਨੂੰ ਮੇਰੇ ਖਿਆਲ 'ਚ 25-30 ਲੱਖ ਰੁਪਇਆ ਰੋਜ਼ ਦਾ ਮਿਲਦਾ। ਦੱਸੋ ਕਿਹਨੂੰ ਮਿਲਦੇ ਨੇ? ਪਰ ਫਿਰ ਵੀ ਉਹ ਬੰਦਾ ਆਪਦੇ ਪਰਿਵਾਰ ਨੂੰ ਚਲਾਉਣ ਵਾਸਤੇ ਆ ਮਿਹਨਤ ਕਰ ਸਕਦਾ, ਆਪਦਾ ਰੁਜ਼ਗਾਰ ਚਲਾਉਣ ਵਾਸਤੇ ਆਪਦਾ ਪ੍ਰੋਫੈਸ਼ਨ ਹੈ ਜਿਹੜਾ ਉਹਦਾ, ਉਹਦੇ ਵਿੱਚ ਐਂਟਰ ਕਰ ਸਕਦਾ, ਕੁਛ ਵੀ ਕਰ ਸਕਦਾ, ਪਰ ਕਰਪਸ਼ਨ ਤਾਂ ਨਹੀਂ ਕੀਤੀ ਉਹਨੇ ਪੰਜਾਬ 'ਚ। ਅਤੇ ਸਭ ਤੋਂ ਵੱਡਾ ਇਸ ਵੇਲੇ ਇਸ਼ੂ, ਜੇ ਸਭ ਤੋਂ ਵੱਡੀ ਬੁਰਾਈ ਹੈ ਇੰਡੀਆ ਦੇ ਵਿੱਚ, ਠੀਕ ਹੈ, ਆਪਾਂ ਪੰਜਾਬੀਆਂ ਚਲੋ Punjab Tak ਦੀ ਗੱਲ ਕਰ ਲਈਏ ਤਾਂ ਉਹਦੇ ਪਿੱਛੇ ਸਭ ਤੋਂ ਵੱਡਾ ਰੂਟ ਕਾਜ਼ ਰਿਸ਼ਵਤਖੋਰੀ ਹੈ, ਕਰਪਸ਼ਨ ਹੈ, ਠੀਕ ਹੈ। ਉਹ ਤੋਂ ਜੇ ਕੋਈ ਬੇਲਾਗ ਹੈਗਾ, ਜੇ ਕੋਈ ਹੋਰ ਗਲਤੀ ਹੋ ਵੀ ਜਾਂਦੀ ਹੈ, ਉਹ ਮਾਫ ਕਰ ਦੇਣੀ ਚਾਹੀਦੀ ਹੈ, ਠੀਕ ਹੈ। ਅਤੇ ਉਹਨੇ ਤਾਂ ਕੋਈ ਇਸ ਤਰ੍ਹਾਂ ਦੀ ਗਲਤੀ ਵੀ ਨਹੀਂ ਕੀਤੀ ਵੀ ਕਿਸੇ ਦੇ ਵਿਰੁੱਧ 'ਚ ਖੇਡਿਆ ਹੋਵੇ, ਕਿਸੇ ਵਿਰੁੱਧ ਚੱਲਿਆ ਹੋਵੇ, ਕੋਈ ਆਪਦੇ ਮਹਿਕਮੇ 'ਚ ਰਹਿੰਦੇ ਪੁੱਠੇ ਕੰਮ ਕੀਤੇ ਹੋਣ, ਠੀਕ ਹੈ। ਕਈ ਚੀਜ਼ਾਂ ਇਸ ਤਰ੍ਹਾਂ ਦੇ ਜਿਹੜੇ ਸੈਲੀਬ੍ਰਿਟੀ ਹੁੰਦੇ ਨੇ ਉਹ ਆਪ ਹੁਦਰੀ ਗੱਲ ਕਰ ਜਾਂਦੇ ਨੇ, ਪਰ ਆਪ ਹੁਦਰੀ ਗੱਲ ਕਰਨ 'ਚ ਵੀ ਉਹਦੇ ਵਿੱਚ ਇਹ ਦੱਸੋ ਵੀ ਕੀ ਉਹਦਾ ਪਰਸਨਲ ਇੰਟਰਸਟ ਹੈ ਕੋਈ? ਬਲਕਿ ਹਰੇਕ ਗੱਲ 'ਚ ਜਿਹੜੀ ਲੋਕਾਂ ਨੂੰ ਮਾੜੀ ਵੀ ਲੱਗਦੀ ਹੈ, ਉਹਦੇ ਵਿੱਚ ਵੀ ਪਬਲਿਕ ਇੰਟਰਸਟ ਛੁਪਿਆ ਹੁੰਦਾ ਉਹਨਾਂ ਦਾ। ਅਤੇ ਪਬਲਿਕ ਇੰਟਰਸਟ 'ਚ ਕੰਮ ਕਰਨ ਵਾਲਾ ਇਮਾਨਦਾਰ ਬੰਦਾ ਹੋਵੇ ਅਤੇ ਫਿਰ ਉਹਨੂੰ ਇਗਨੋਰ ਕਰਨਾ ਪੰਜਾਬ ਦੇ ਹਿੱਤ 'ਚ ਹੈ? ਅਤੇ ਫਿਰ ਮੈਨੂੰ ਇਹ ਦੱਸ ਦਿਓ ਵੀ ਸਾਰੀ ਇਲੈਕਸ਼ਨ ਦੇ ਦੌਰਾਨ ਉਹਨੂੰ ਕਿਸੇ ਨੇ ਅਪਰੋਚ ਕੀਤਾ ਵੀ ਤੁਸੀਂ ਜੀ ਜਾਓ ਕੰਮ ਕਰੋ? ਨੋ ਡਾਊਟ ਉਹਨਾਂ ਦੀ ਨੇੜਤਾ ਹੈਗੀ ਹੈ ਉੱਪਰ ਗਾਂਧੀ ਪਰਿਵਾਰ ਨਾਲ, ਪ੍ਰਿਯੰਕਾ ਜੀ ਉਹਨਾਂ ਦੇ ਘਰੇ ਆ ਕੇ ਉਹਨਾਂ ਦੀ ਮਿਸਿਸ ਦਾ ਪਤਾ ਵੀ ਲੈ ਕੇ ਗਏ, ਸਾਰਾ ਕੁਛ ਕਰਕੇ ਗਏ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਇਨਵੋਲਵ ਕਰਨਾ ਬਣਦਾ ਸੀ, ਤਾਂ ਘੱਟੋ ਘੱਟ ਜਿਹੜੀ ਮਤਲਬ ਕਿ ਇੱਕ ਅੱਧੀ ਸੀਟ ਆਪਾਂ ਹੋਰ ਜਿੱਤ ਸਕਦੇ ਸੀ। ਉਹਨਾਂ ਨੂੰ ਜੇ ਨਹੀਂ ਇਨਵੋਲਵ ਕੀਤਾ ਜਾਂ ਉਹਨਾਂ ਨੂੰ ਇਗਨੋਰ ਕੀਤਾ ਗਿਆ ਤਾਂ ਕੁਦਰਤੀ ਹੈ ਕਾਂਗਰਸ ਨੇ ਖਮਿਆਜਾ ਭੁਗਤਿਆ ਉਸ ਚੀਜ਼ ਦਾ।
ਕੀ ਕਾਰਨ ਦੇਖਦੇ ਹੋਗੇ, ਕਿਉਂ ਨਹੀਂ ਉਹਨਾਂ ਨੂੰ ਨੇੜੇ ਲਿਆਂਦਾ ਗਿਆ ਪ੍ਰਚਾਰ ਲਈ? ਤੁਹਾਡੀ ਤਾਂ ਗੱਲਬਾਤ ਹੋਈ ਹੋ, ਕੀ ਕਾਰਨ ਕੀ ਸਮਝਦੇ ਹੋ?
ਦੇਖੋ, ਪਾਰਟੀਆਂ 'ਚ ਇੱਕ ਡਰ ਹੁੰਦਾ ਵੀ ਯਾਰ ਜੇ ਉਹ ਅੱਗੇ ਆ ਗਿਆ ਤਾਂ ਕੁਦਰਤੀ ਹੈ ਲੋਕ ਉਹਨੂੰ ਸੁਣਨਗੇ, ਲੋਕ ਉਹਦੀ ਕਦਰ ਕਰਦੇ ਨੇ ਦਿਲੋਂ। ਦੇਖੋ, ਬੜੀ ਸਿੱਧੀ ਗੱਲ ਹੈ ਜੀ, ਇੱਕ ਫੈਕਟਰ ਜਿਹੜਾ ਦੇਖੋ ਹੁਣ ਆਪਾਂ ਡਿਸਕਸ ਕਰ ਰਹੇ ਸੀ ਕਰਪਸ਼ਨ ਦੇ ਵਿੱਚ ਕਾਂਗਰਸ ਦੇ, ਅਕਾਲੀਆਂ ਦੇ ਲੋਕਾਂ ਦਾ ਨਾਂ ਜੁੜਿਆ, ਠੀਕ ਹੈ। ਹਜੇ ਤੱਕ ਭਗਵੰਤ ਮਾਨ ਨੇ ਵੀ, ਜਿਹਨੇ ਕੋਈ ਬੰਦਾ ਨਹੀਂ ਛੱਡਿਆ ਐਲੀਗੇਸ਼ਨ ਲਾਏ ਬਿਨਾਂ ਕਰਪਸ਼ਨ ਦਾ, ਉਹਨੇ ਆਪਣੇ ਕਿਤੇ ਨਵਜੋਤ ਸਿੱਧੂ 'ਤੇ ਇਸ ਐਂਗਲ ਤੋਂ ਕੋਈ ਓਬਜੈਕਸ਼ਨ ਲਾਇਆ ਵੀ ਜੀ ਉਹ ਉਹਦੇ ਹਾਲਾਂਕਿ ਪਰਿਵਾਰਕ ਤੌਰ 'ਤੇ ਖਾਨਦਾਨ ਬਾਰੇ ਵੀ ਉਹ ਗਲਤ ਬੋਲ ਲਏ, ਸਾਰਾ ਕੁਛ ਕਰ ਲਿਆ, ਜੋ ਭੰਡੀ ਪੱਟਣੀ ਸੀ ਕਰਤੀ, ਪਰ ਮੈਨੂੰ ਐ ਦੱਸੋ ਕਦੇ ਵੀ ਉਹਨਾਂ ਨੇ ਇਹ ਕਿਹਾ ਵੀ ਨਵਜੋਤ ਸਿੰਘ ਸਿੱਧੂ ਐਸ ਸਕੈਂਡਲ ਦੇ ਵਿੱਚ ਇਨਵੋਲਵ ਹੈ? ਠੀਕ ਹੈ, ਜਾਂ ਉਹਦੇ ਨਾਲ ਬੰਦੇ ਜਿਹਨੇ ਕੰਮ ਕਰਦੇ। ਹੁਣ ਮੇਰਾ ਕੋਈ ਐਂ ਤਾਂ ਨਹੀਂ ਵੀ ਕਾਂਗਰਸ ਦੇ ਵਿੱਚ ਮੈਨੂੰ ਸਿੱਧੂ ਤੋਂ ਬਿਨਾਂ ਮੈਨੂੰ ਕੋਈ ਜਾਣਦਾ ਨਹੀਂ, ਮੈਨੂੰ ਸਾਰੇ ਜਾਣਦੇ ਨੇ, ਸਾਰਿਆਂ ਨਾਲ ਮੇਰਾ ਜਾਣੀ ਕਹਿ ਲਓ ਆਉਣ ਜਾਣ ਵੀ ਹੈ, ਸਭ ਕੁਛ ਹੈ। ਪਰ ਗੱਲ ਇਹ ਹੈ ਵੀ ਇੱਕ ਬੰਦੇ ਨੂੰ ਕਿਸੇ ਕ੍ਰੈਡੀਬਿਲਟੀ ਵਾਲੇ ਦੇ ਨਾਲ ਹੀ ਲੱਗ ਕੇ ਚੱਲਣਾ ਚਾਹੀਦਾ। ਇਹ ਨਹੀਂ ਹੁੰਦਾ ਤੁਸੀਂ ਕੁਛ ਬਣੋ ਨਾ ਬਣੋ। ਹੁਣ ਮੈਂ ਪੜ੍ਹਾਈ ਲਿਖਾਈ ਉਹਦੀ ਨੌਕਰੀ ਵਾਸਤੇ ਕੀਤੀ ਸੀ, ਪਰ ਲੋਕਾਂ ਨੇ ਮੈਨੂੰ, ਜੋ ਮੈਂ ਨੌਕਰੀ ਛੱਡ ਕੇ ਆਇਆ, ਲੋਕਾਂ ਨੇ ਮੈਨੂੰ MLA ਬਣਾਤਾ। ਇਹ ਕੋਈ ਕ੍ਰੈਡਿਟ ਸੀਗਾ? ਕੋਈ ਮੇਰੀ ਬੈਕਗਰਾਊਂਡ ਉਹਨਾਂ ਨੇ ਦੇਖੀ, ਲੋਕਾਂ ਦਾ ਜਿਹਨਾਂ ਦਾ ਵਾਹ ਪਿਆ ਸੀ, ਉਹਨਾਂ ਨੂੰ ਪਤਾ ਸੀ ਵੀ ਕਿਹੋ ਜਿਹਾ ਬੰਦਾ ਹੈ। ਉਹਨਾਂ ਨੇ ਮੈਨੂੰ 95 ਬੰਦੇ ਹਰਾ ਤੇ ਪੰਜਾਬ ਦੇ, ਠੀਕ ਹੈ, ਆਹ ਨਾਲ ਆਪਣੇ ਸਰੂਗੜ੍ਹ ਹਰਾਤਾ, ਨਾਲ ਜਾਣੀ ਬੁੱਧਰਾਮ ਜੀ, ਠੀਕ ਹੈ, ਪ੍ਰਿੰਸੀਪਲ ਰਹੇ ਸੀ, 5 MA ਕੀਤੀਆਂ, ਉਹ ਮਹਿਜ਼ ਉਦੋਂ 1200 1300 ਵੋਟਾਂ 'ਤੇ ਜਿੱਤੇ ਸੀਗੇ, ਅਤੇ ਮੈਂ ਇੱਥੇ ਮਾਰਜਨ ਇੰਨੇ 'ਤੇ ਜਿੱਤ ਰਿਹਾ।
ਬਹੁਤ ਥੋੜ੍ਹੀ ਵੋਟ ਤੇ, ਬਿਲਕੁਲ ਤੁਹਾਡਾ ਮਾਰਜਨ ਬਹੁਤ ਸੀ।
ਪਰ ਕੋਈ ਕਾਰਨ ਤਾਂ ਹੋਊ, ਮਾਨਸਾ 'ਚ ਮੈਂ ਰਿਹਾ ਨਹੀਂ ਕਦੇ, ਕੋਈ ਕਾਰਨ ਤਾਂ ਹੋਊ, ਠੀਕ ਹੈ। ਅਤੇ ਅੱਜ ਜੇ ਲੋਕ ਸੇਵਾ ਕਰਨ ਵਾਸਤੇ ਜਾਂ ਕੋਈ ਹੋਰ ਹੈ, ਤੁਸੀਂ ਕੋਈ ਕਿਸੇ ਦੇ ਨਾਲ ਲੱਗਣਾ ਹੋਏ ਤਾਂ ਫਿਰ ਕੁਦਰਤੀ ਹੈ ਉਹਦੀ ਮੈਰਿਟ ਤਾਂ ਇਹ ਬਣਦੀ ਹੈ ਪਹਿਲਾਂ ਬੰਦਾ ਕ੍ਰੈਡੀਬਲ ਹੋਵੇ, ਅਤੇ ਕ੍ਰੈਡੀਬਿਲਟੀ ਦੇ ਕੇ ਸਿੱਧੂ ਸਾਹਿਬ ਨਾਲ ਲੱਗੇ ਤੇ ਉਹਨਾਂ ਨਾਲ ਲੱਗੇ ਰਹਾਂਗੇ। ਗੱਲ
ਸਿੱਧੂ ਸਾਹਿਬ ਦੀ ਟੀਮ ਦੇ ਜਿਹੜੇ ਵੀ ਲੀਡਰ ਸੀ ਉਹਨਾਂ ਨੂੰ ਵੀ ਅੱਖੋਂ ਪਰੋਖੇ ਕੀਤਾ ਗਿਆ ਇਸ ਚੋਣ ਦੇ ਵਿੱਚ।
ਉਹ ਤਾਂ ਆਪਾਂ ਜੋ ਆਪਾਂ ਇਹ ਕਹਿਤਾ ਵੀ ਉਹਨੂੰ ਤਾਂ ਸਸਪੈਂਡ ਹੀ ਕਰਤਾ ਸੀਗਾ, ਅੱਖੋਂ ਪਰੋਖੇ ਤਾਂ ਹੁੰਦਾ ਨਾ, ਅਗਲਾ ਕਹਿੰਦਾ ਬੜਾ ਪੁੱਛਿਆ ਗਿੱਛਿਆ ਨਹੀਂ, ਉਹਨੂੰ ਸਸਪੈਂਡ ਹੀ ਕਰਤਾ, ਉਦੋਂ ਉੱਤੇ ਕੀ ਕਰ ਸਕਦੇ? ਠੀਕ ਹੈ ਨਾ, ਸਸਪੈਂਡ ਕਰਨਾ ਤਾਂ ਸਭ ਤੋਂ ਐਕਸਟਰੀਮ ਸਟੈਪ ਹੀ ਹੁੰਦਾ ਹੈ ਵੀ ਉਦੋਂ ਬਾਅਦ ਤਾਂ ਉਹਨੂੰ ਪਾਰਟੀ 'ਚ ਕੱਢਣਾ, ਜਦੋਂ ਮਰਜ਼ੀ ਕੱਢ ਦੇਣ।
ਲੱਗਦਾ ਨਹੀਂ ਸੀ ਜੇ ਸਾਰੇ ਕਿਤੇ ਮਤਲਬ ਉਹ ਹੁੰਦਾ ਜਿਵੇਂ ਤੁਸੀਂ ਹੈਗੇ ਜਾਂ ਹੋਰ ਵੀ ਨੇਤਾ ਸੀ ਤਾਂ ਪ੍ਰਚਾਰ ਕਰਦੇ ਸਾਰੇ ਜਾ ਕੇ, ਹਾਲਾਂਕਿ ਤੁਹਾਡੇ ਬ੍ਰਦਰ ਜ਼ਰੂਰ ਦੇਖਿਆ ਸਟੇਜਾਂ 'ਤੇ, ਤੁਸੀਂ ਵੀ ਥੋੜ੍ਹਾ ਘੱਟ ਰਹੇ ਹੋ ਇਸ ਵਾਰ।
ਦੇਖੋ, ਇਸ ਤਰ੍ਹਾਂ ਸੀਗਾ, ਅਸੀਂ ਮੀਟਿੰਗ ਕਰਕੇ ਸਾਰਿਆਂ ਨੇ, ਗਰੁੱਪ ਨੇ ਇਕੱਲੇ ਇਕੱਲੇ ਕੈਂਡੀਡੇਟ ਨੂੰ ਇਹ ਕਹਿਤਾ ਸੀ, ਸਿੱਧੂ ਸਾਹਿਬ ਨੂੰ ਵੀ ਪੁੱਛ ਲਓ, ਉਹਨਾਂ ਨੂੰ ਵੀ ਕਿਹਾ ਸੀ ਵੀ ਤੁਸੀਂ ਮਾੜਾ ਜਿਹਾ ਦੋ ਲਾਈਨਾਂ ਦੀ ਚਿੱਠੀ ਕਢਾਓ ਪਰੇ, ਤਾਂ ਕਿ ਅਸੀਂ ਤੋਰੀਏ ਸਾਰਿਆਂ ਨੂੰ, ਭਾਈ ਵੀ ਤੁਹਾਨੂੰ ਬਹਾਲ ਕਰਤਾ, ਨਾਲ ਚੱਲੋ, ਠੀਕ ਹੈ। ਅਤੇ ਨਾਲ ਖਹਿਰਾ ਸਾਹਿਬ ਨੂੰ ਵੀ ਕਿਹਾ, ਨਾਲ ਉਹਨਾਂ ਨੂੰ ਗਾਂਧੀ ਸਾਹਿਬ ਨੂੰ ਵੀ ਕਿਹਾ ਵੀ ਜੀ ਤੁਹਾਡੀ ਅੱਛੀ ਹੈਗੀ ਹੈ, ਤੁਹਾਡੀ ਗੱਲ ਸੁਣਦੇ ਹੈ, ਤੁਸੀਂ ਗੱਲ ਕਰੋ ਹਾਈ ਕਮਾਂਡ ਨਾਲ, ਇਹਨੂੰ ਬਹਾਲ ਕਰਾ ਦਿਓ, ਤਾਂ ਕਿ ਇਹਨੂੰ ਕਹਿ ਸਕੀਏ ਯਾਰ ਵੀ ਹੁਣ ਘਰੇ ਕਿਉਂ ਬੈਠੇ, ਹੁਣ ਤਾਂ ਤੁਰੋ ਨਾਲ। ਪਰ ਪਹਿਲਾਂ ਵੀ ਮੈਂ ਤੁਹਾਨੂੰ ਦੱਸ ਚੁੱਕਿਆ, ਪਰ ਉਹ ਦੋ ਲਾਈਨਾਂ ਦੀ ਚਿੱਠੀ ਜੇ ਨਹੀਂ ਕੱਢੀ ਤਾਂ ਫਿਰ ਮੈਨੂੰ ਦੱਸੋ ਕਾਂਗਰਸ ਦੇ ਵਿੱਚ ਇਹ ਗੱਲ ਹਿੱਤ 'ਚ ਸੀਗੀ ਕਾਂਗਰਸ ਦੇ ਜਾਂ ਵਿਰੋਧ 'ਚ ਸੀ? ਕਰ ਦੇਣੀ ਚਾਹੀਦੀ ਤਾਂ ਕੀ ਸੀਗਾ ਯਾਰ, ਉਹਨਾਂ ਨੇ ਕਿਹੜਾ ਤਨਖਾਹ ਮੰਗਣੀ ਸੀ।
ਨਵਜੋਤ ਸਿੱਧੂ ਜੀ ਨਾਲ ਗੱਲ ਹੋਈ ਹੋਊ ਤੁਹਾਡੀ, ਕੀ ਕਾਰਨ ਕਮੈਂਟਰੀ ਵਾਲੇ ਪਾਸੇ ਦੁਬਾਰੇ ਫਿਰ ਚਲੇ ਗਏ? ਲੱਗਦਾ ਰਾਜਨੀਤੀ ਵੱਲ ਦੁਬਾਰਾ ਵਾਪਸ ਆਉਣ ਦਾ ਕੁਛ ਹੈ?
ਬਿਲਕੁਲ ਜੀ ਬਿਲਕੁਲ, ਕਿਉਂਕਿ ਉਧਰ ਕਮੈਂਟਰੀ 'ਚ ਜਾਣਾ, ਉਹਨੂੰ ਆਪਸ਼ਨ ਮਿਲੀ, ਠੀਕ ਹੈ ਨਾ, ਓਪਰਚੁਨਿਟੀ ਮਿਲੀ ਹੈ ਚਾਰ ਪੈਸੇ ਅਰਨ ਕਰਨ ਦੇ ਆਪਦੇ ਪ੍ਰੋਫੈਸ਼ਨ 'ਚ। ਹੁਣ ਮੈਨੂੰ ਦੱਸੋ, ਉਹ ਬੇਟੇ ਦੀ ਮੈਰਿਜ ਕਰਕੇ ਹਟੇ ਨੇ, ਘਰ ਵਾਲੀ ਉਹਨਾਂ ਦੀ ਬਿਮਾਰ ਚੱਲ ਰਹੀ ਹੈ, ਸਭ ਨੂੰ ਪਤਾ ਵੀ ਕੈਂਸਰ ਹੋ ਗਿਆ ਸੀਗਾ, ਠੀਕ ਹੈ ਨਾ, ਖਰਚਾ ਹੋ ਰਿਹਾ, ਸਾਰਾ ਕੁਛ ਹੋਇਆ, ਫਿਰ ਹੁਣ ਉਹ ਕਮੈਂਟਰੀ ਕਰਨ ਦੀ ਬਜਾਏ ਚਿੱਟਾ ਵੇਚਣ ਲੱਗ ਜਾਂਦਾ ਵੀ ਮੈਂ ਪੈਸੇ ਕਮਾਉਣੇ ਨੇ। ਉਹਨੇ ਆਪਦੇ ਯਾਰ ਇੱਕ ਪ੍ਰੋਫੈਸ਼ਨ ਮੁਤਾਬਕ ਜਿਹੜੇ ਕੰਮ 'ਚ ਹੋ ਰਿਹਾ ਹੈ। ਹੁਣ ਜੇ ਮੇਰੇ ਵਰਗਾ ਬੰਦਾ ਖੇਤੀ ਕਰਨ ਲੱਗ ਜੇ, ਮੈਂ ਕਰ ਵੀ ਰਿਹਾ, ਠੀਕ ਹੈ ਨਾ, ਤਾਂ ਉਹਦਾ ਮਤਲਬ ਕਰੇ ਨਾ ਉਹ ਕੁਛ। ਆਪਦੇ ਪਿਤਾ ਪੁਰਖੀ ਕੰਮ ਹੈ ਜਿਹੜਾ ਕੋਈ ਹੋਰ ਹੈ, ਜੇ ਤੁਸੀਂ ਇਹਦਾ ਪਰਿਵਾਰ ਚਲਾਉਣਾ ਤੁਹਾਨੂੰ ਕਰਨਾ ਪਊਗਾ। ਉਹਨੇ ਵੀ ਕਰ ਲਿਆ, ਠੀਕ ਹੈ ਨਾ। ਇਹ 'ਚ ਮਾੜੀ ਗੱਲ ਕੀ ਹੈ? ਮੈਂ ਕਹਿੰਦਾ ਚੰਗੀ ਗੱਲ ਹੈ, ਵਿਦ ਫੇਅਰ ਮੀਨਸ ਪੈਸਾ ਅਰਨ ਕਰੋ, ਆਪਦਾ ਪਰਿਵਾਰ ਚਲਾਓ। ਉਹਨੇ ਵੀ ਕੀਤਾ।
ਜਿਸ ਤਰ੍ਹਾਂ ਨਵਜੋਤ ਸਿੱਧੂ ਨਾਲ ਤੁਸੀਂ ਚੱਲਦੇ ਹੋਵੋਗੇ, ਉਹਨਾਂ ਦਾ ਗਰੁੱਪ, ਤਾਂ ਉਹ ਜਿਹੜਾ ਇੱਕ ਨਿਰਾਸ਼ ਹੋ ਕੇ ਘਰੇ ਬੈਠਾ ਗਾ ਤੁਸੀਂ ਦੱਸਿਆ ਗਾ, ਤਾਂ ਇਸ ਨੂੰ ਲੈ ਕੇ ਕੋਈ ਮੀਟਿੰਗ ਵਗੈਰਾ ਜਾਂ ਕੋਈ ਹਾਈ ਕਮਾਂਡ ਨਾਲ ਕਰੋਗੇ ਗੱਲਬਾਤ?
ਨਹੀਂ, ਇਸ ਤਰ੍ਹਾਂ ਹੁੰਦਾ। ਦੇਖੋ ਮੇਰੀ ਗੱਲ ਸੁਣੋ, ਹਾਈ ਕਮਾਂਡ ਦਾ ਜਿਹੜਾ ਮੈਂ ਕਾਂਗਰਸ ਦੇ ਵਿੱਚ ਦੇਖਿਆ ਖਾਸ ਕਰਕੇ ਵੀ there is a lot of difference between a grass root worker ਜਾਂ MLA level ਦਾ ਬੰਦਾ ਅਤੇ ਜਾਂ ਹਾਈ ਕਮਾਂਡ, ਠੀਕ ਹੈ ਨਾ। ਉੱਥੇ ਇਹ ਅਸੀਂ ਨਹੀਂ ਕਹਿ ਸਕਦੇ ਹਾਂ ਜੀ ਮੈਂ ਗੱਲ ਕਰੂੰਗਾ। ਹਾਂ, ਕੋਈ ਬੰਦਾ ਕਹੇ ਵੀ ਚਲੋ ਤੁਹਾਡੀ ਗੱਲ ਕਰਾਉਣੇ ਆ ਜਾਂ ਕੋਈ ਹੋਰ ਆ, ਉਹ ਅਲੱਗ ਗੱਲ ਹੈ। ਮੈਂ ਥੋੜ੍ਹਾ ਕਹਿ ਸਕਦਾ ਹਾਂ ਜੀ ਮੈਂ ਰਾਹੁਲ ਜੀ ਨਾਲ ਗੱਲ ਕਰੂੰਗਾ ਅਤੇ ਰਾਹੁਲ ਜੀ ਮੈਨੂੰ ਅੰਦਰ ਨਾ ਵੜਨ ਦੇਣ, ਮੈਂ ਕੀ ਗੱਲ ਕਰੂੰਗਾ। ਇਸ ਕਰਕੇ ਆਪਦੇ ਜਿਹੜੀ ਹੈਗੀ ਹੈ ਬੰਦੇ ਨੂੰ ਜਿੰਨਾ ਕੁ ਲੈਵਲ ਹੈਗਾ ਉਸ ਤਰ੍ਹਾਂ ਦੀ ਗੱਲ ਕੀਤੀ।
ਨਹੀਂ, ਨਵਜੋਤ ਸਿੱਧੂ ਜੀ ਨਾਲ ਗੱਲਬਾਤ ਹੋਈ ਉਹ ਵੀ ਤੁਸੀਂ ਗੱਲਬਾਤ ਕਰੋ ਹਾਈ ਕਮਾਂਡ ਨਾਲ, ਜਾਂ ਉਹਨਾਂ ਤੱਕ ਕੋਈ ਪਹੁੰਚ?
ਅਸੀਂ ਤਾਂ ਜਦੋਂ ਮਿਲੇ ਆ, ਉਹਨਾਂ ਨੂੰ ਗੱਲ ਕੀਤੀ ਹੈ ਵੀ ਤੁਸੀਂ ਗੱਲ ਕਰ ਲਓ ਜਾਂ ਤੁਸੀਂ ਵੀ ਕਹਿ ਦਿਓ, ਕਹਿੰਦੇ ਕੋਈ ਗੱਲ ਨਹੀਂ, ਮੇਰਾ ਨਹੀਂ ਇਹ ਪ੍ਰੈਰੋਗੇਟਿਵ ਬਣਦਾ, ਤੁਸੀਂ ਆਪ ਦਾ ਦੇਖੋ ਵੀ ਜੇ ਨਹੀਂ ਤੁਹਾਨੂੰ ਨਾਲ ਲਾਉਂਦੇ ਕਰਦੇ ਬਹਾਲ ਕਰਦੇ ਨਾ ਕਰੋ। ਹੁਣ ਅਸੀਂ ਆਪਦੇ ਗਰੁੱਪ ਨਾਲ ਬਾਊਂਡ ਆ। ਜੇ ਹੁਣ ਤੁਹਾਡਾ 7-8 ਬੰਦਿਆਂ ਦਾ ਗਰੁੱਪ ਹੈ ਤਾਂ ਤੁਸੀਂ ਉਹ ਕਹਿੰਦੇ ਹੋ ਯਾਰ ਵੀ ਆਪਣਾ ਫੈਸਲਾ ਇਹ ਹੈ, ਤਾਂ ਫਿਰ ਇਹ ਥੋੜ੍ਹਾ ਵੀ ਤੁਸੀਂ ਤੋੜ ਕੇ ਚੜ੍ਹ ਜਾਓ। ਹਾਂ, ਜੇ ਮੈਂ ਵਿਰੋਧ ਹੀ ਕਰਨਾ ਹੁੰਦਾ ਫਿਰ ਆਪਦੇ ਭਰਾ ਨੂੰ ਵੀ ਘਰੇ ਬਿਠਾ ਲੈਂਦਾ।
ਜਿਸ ਤਰ੍ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਬੋਲਦੇ ਨੇਗੇ ਕਿ ਜਿੱਥੇ ਵੀ ਰਾਜਾ ਵੜਿੰਗ ਜਾਂਦਾ ਆਪਦਾ ਮੈਦਾਨ ਤਿਆਰ ਕਰ ਲੈਂਦਾ, ਕਹਿੰਦੇ ਵੱਡਾ ਥੰਮ ਸੁੱਟਤਾ ਮੈਂ ਭਾਜਪਾ ਦਾ।
ਦੇਖੋ, ਦੋ ਚੀਜ਼ਾਂ ਹੁੰਦੀਆਂ ਜੀ ਇਹਦੇ ਵਿੱਚ। ਇੱਕ ਤਾਂ ਹੁੰਦੀ ਹੈ ਵੀ ਪਾਰਟੀ ਦੀ ਹਵਾ, 50% ਪਾਰਟੀ ਨੂੰ ਵੋਟਾਂ ਪੈਂਦੀਆਂ ਨੇ। ਕੋਈ ਜਿੰਨਾ ਮਰਜ਼ੀ ਆਪਦੇ ਆਪ ਨੂੰ ਤਕੜਾ ਸਮਝੀ ਜਾਵੇ, ਕਮਜ਼ੋਰ ਸਮਝੀ ਜਾਵੇ, 50% ਵੋਟਾਂ ਜਿਹੜੀਆਂ ਉਹ ਪਾਰਟੀ ਦੇ ਨਾਂ ਨੂੰ ਪੈਂਦੀਆਂ, ਠੀਕ ਹੈ। ਨੰਬਰ 2 'ਤੇ 50% ਵੋਟਾਂ ਪਰਸਨਲ ਤੁਹਾਡੀ ਆਪਦੀ ਕ੍ਰੈਡੀਬਿਲਿਟੀ, ਆਪਦਾ ਸਟੇਟਸ, ਸਾਰਾ ਕੁਛ ਉਹ ਮੈਟਰ ਕਰਦਾ ਹੈ। ਹੁਣ ਰਾਜਾ ਵੜਿੰਗ ਜੀ ਪਿਛਲੇ ਵਾਰੀ ਆਪਦੇ ਜਿਹੜਾ ਇਹ ਕਹਿ ਲਓ ਵੀ ਨਾਲ ਲੱਗਦਾ ਹਲਕਾ ਬਠਿੰਡਾ, ਉਹ 'ਚੋਂ ਹਾਰੇ ਨੇ 20,000 ਵੋਟਾਂ 'ਤੇ। ਹਾਰੇ ਵੀ ਕਿਤੇ ਨੂੰ ਹਰਸਿਮਰਤ ਤੋਂ, ਉਹਨਾਂ ਤੋਂ ਜਿਨ੍ਹਾਂ 'ਤੇ ਜਾਣੀ ਬੇਅਦਬੀ ਦਾ ਦੋਸ਼ ਲੱਗਦਾ ਸੀ, ਫਿਰ ਉਹ ਕਿਵੇਂ ਜਿੱਤ ਗਏ, ਠੀਕ ਹੈ। ਉੱਥੇ ਜਾ ਕੇ ਕਈ ਵਾਰੀ ਓਕੇਸ਼ਨ ਇਸ ਤਰ੍ਹਾਂ ਦੀਆਂ ਬਣ ਜਾਂਦੀਆਂ ਨੇ। ਹੁਣ ਜਿਹੜੇ 5 ਹਲਕੇ ਜਾਂ ਸ਼ਹਿਰ ਦੇ ਨੇ, ਉਹਨਾਂ 'ਚੋਂ ਜਿੱਤਿਆ ਉਹ ਆਪਣਾ BJP ਦਾ ਕੈਂਡੀਡੇਟ ਬਿੱਟੂ, ਠੀਕ ਹੈ ਨਾ।
ਪਿੰਡਾਂ 'ਚ ਵਿਰੋਧ ਸੀ ਕਿਸਾਨਾਂ ਦੇ।
ਪਿੰਡਾਂ 'ਚੋਂ ਵਿਰੋਧ ਸੀ ਕਿਸਾਨਾਂ ਦਾ, ਚਲੋ ਤਿਕੜ ਬੰਦਾ ਕਹੇ ਮੈਦਾਨ ਬਣਾ ਲੈਂਦਾ, ਨਹੀਂ ਬਣਾ ਲੈਂਦੇ। ਜਿੱਤ ਜਿੱਤੀ ਹੁੰਦੀ ਹੈ, ਜੋ ਜੀਤਾ ਵਹੀ ਸਿਕੰਦਰ, ਉਹ ਫਿਰ ਜੋ ਮਰਜ਼ੀ ਕਹੀ ਜਾਵੇ, ਠੀਕ ਹੈ। ਅਤੇ ਇਹ ਨਹੀਂ ਹੁੰਦਾ ਇਕੱਲਾ ਵੀ ਉਹਨਾਂ ਦੇ ਮੈਦਾਨ ਬਣ ਗਿਆ। ਉੱਥੇ ਮੈਦਾਨ ਪਹਿਲਾਂ 3 ਵਾਰੀ ਬਿੱਟੂ ਜਿੱਤਿਆ, ਕਾਂਗਰਸੀ ਜਿੱਤਿਆ। ਉਹਨੇ ਆਪਦਾ ਹੁਣ ਦੂਜੇ ਮੈਦਾਨ 'ਚ ਉਹ ਤੋਂ ਨਹੀਂ ਖੇਡਿਆ ਗਿਆ ਜਾਂ ਨਹੀਂ ਲੋਕਾਂ ਨੇ ਐਕਸੈਪਟ ਕੀਤਾ, ਠੀਕ ਹੈ, ਉਹ ਹਾਰ ਗਿਆ। ਤਾਂ ਉੱਥੇ ਇਹ ਨਹੀਂ ਹੁੰਦਾ ਵੀ ਜੇ ਆਪਾਂ ਨਿਸ਼ਾਨਾ ਮਾਰੀਏ, ਕੋਈ ਚੱਕ ਕੇ ਰੋੜਾ ਖੰਭੇ ਕੰਨੀ ਮਾਰਦਾ, ਖੰਭੇ 'ਤੇ ਲੱਗ ਜੇ ਵੀ ਅਸੀਂ ਪੱਕੇ ਨਿਸ਼ਾਨ 'ਚ ਹੀ ਹਾਂ, ਉਹ ਕੁਦਰਤੀ ਲੱਗ ਗਿਆ, ਠੀਕ ਹੈ ਨਾ। ਜਿੱਤ ਜਿੱਤ ਹੁੰਦੀ ਹੈ, ਜੋ ਜੀਤਾ ਵਹੀ ਸਿਕੰਦਰ, ਆਪਾਂ ਇਹੀ ਕਹਿ ਸਕਦੇ ਹਾਂ। ਮੈਦਾਨ ਮਦੂਨ ਕਿਸੇ ਦਾ ਕੁਛ।
ਇਹ ਸਨ ਸਾਬਕਾ ਵਿਧਾਇਕ ਨਾਜ਼ਰ ਸਿੰਘ ਮਾਨਸ਼ਾਹੀਆ, ਜੋ ਕਿ ਨਵਜੋਤ ਸਿੰਘ ਸਿੱਧੂ ਦੇ ਕਾਫੀ ਕਰੀਬੀ ਨੇ। ਇਹਨਾਂ ਨੇ ਜਿਹੜੀ ਆਪਣੀ ਗੱਲਬਾਤ ਕੀਤੀ ਹੈ ਤੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਿਹੜਾ ਆਪਣਾ ਪ੍ਰਤੀਕਰਮ ਦਿੱਤਾ। Punjab Tak, ਅਮਰਜੀਤ ਸਿੰਘ, ਮਾਨਸਾ।